ਮਾਂ-ਬਾਪ ਨੇ ਵਿਦਾ ਕਰਦੇ ਸਮੇਂ ਹੀ ਕਹਿ ਦਿੱਤਾ ਸੀ ਕਿ ਹੁਣ ਉਹੀ ਤੇਰਾ ਘਰ ਹੈ ਅਤੇ ਉੱਥੋਂ ਦੇ ਹਰ ਮੈਂਬਰ ਦੀ ਜ਼ਿੰਮੇਵਾਰੀ ਹੁਣ ਤੇਰੀ ਹੈ। ਮੈਨੂੰ ਕਿਸੇ ਨੇ ਨਹੀਂ ਸਮਝਾਇਆ ਸੀ ਕਿ ਸਹੁਰੇ ਘਰ ਵਿੱਚ ਜੇਠ ਜਾਂ ਦਿਓਰ ਇੱਕ ਅਜਿਹਾ ਰਿਸ਼ਤਾ ਹੈ ਜਿਸ ਤੋਂ ਸਾਵਧਾਨੀਆਂ ਅਤੇ ਦੂਰੀ ਬਣਾ ਕੇ ਰੱਖਣਾ ਜ਼ਰੂਰੀ ਹੈ। ਰਮਜ਼ਾਨ ਦੀ ਪਹਿਲੀ ਰਾਤ ਮੈਂ ਆਪਣੇ ਕਮਰੇ ਦੇ ਵਿੱਚ ਸੋ ਰਹੀ ਸੀ ਕਿ ਅਚਾਨਕ ਮੈਨੂੰ ਆਪਣੇ ਮੋਢੇ ਤੇ ਕਿਸੇ ਦਾ ਭਾਰੀ ਹੱਥ ਮਹਿਸੂਸ ਹੋਇਆ। ਮੈਂ ਨੀਂਦ ਵਿੱਚ ਸੀ, ਇਸ ਕਰਕੇ ਇੱਕਦਮ ਤੋਂ ਜਾਗ ਗਈ। ਜਦੋਂ ਮੈਂ ਉੱਠ ਕੇ ਦੇਖਿਆ ਤਾਂ ਵਿੱਕੀ ਕਮਰੇ ਵਿੱਚ ਖੜਾ ਮੈਨੂੰ ਹੀ ਦੇਖ ਰਿਹਾ ਸੀ। ਮੈਂ ਘਬਰਾ ਕੇ ਉੱਠ ਗਈ ਅਤੇ ਸ਼ਰਮਿੰਦਾ ਹੋਣ ਲੱਗੀ। ਮੈਂ ਇੰਨੀ ਗੂੜ੍ਹੀ ਨੀਂਦ ਵਿੱਚ ਸੀ ਕਿ ਮੈਨੂੰ ਆਪਣੇ ਜੇਠ ਦੇ ਕਮਰੇ ਵਿੱਚ ਆਉਣ ਦਾ ਪਤਾ ਹੀ ਨਹੀਂ ਚੱਲਿਆ। ਹਾਲਾਂਕਿ ਕਸੂਰ ਮੇਰਾ ਨਹੀਂ ਸੀ, ਬਲਕਿ ਮੇਰੇ ਜੇਠ ਦਾ ਸੀ। ਉਸ ਦਾ ਇਹ ਤਰੀਕਾ ਗਲਤ ਸੀ। ਉਸਨੇ ਨਾ ਤਾਂ ਦਰਵਾਜ਼ਾ ਖੜਕਾਇਆ ਅਤੇ ਨਾ ਹੀ ਆਵਾਜ਼ ਦਿੱਤੀ। ਬਿਨਾਂ ਆਵਾਜ਼ ਮਾਰੇ ਹੀ ਉਹ ਕਮਰੇ ਵਿੱਚ ਆ ਗਿਆ ਸੀ ਅਤੇ ਮੇਰਾ ਮੋਢਾ ਫੜ ਕੇ ਮੈਨੂੰ ਜਗਾਇਆ ਵੀ ਸੀ। ਮੈਨੂੰ ਇਹ ਬਿਲਕੁਲ ਵੀ ਚੰਗਾ ਨਹੀਂ ਲੱਗਿਆ ਸੀ, ਪਰ ਮੈਂ ਚੁੱਪ ਰਹੀ ਅਤੇ ਆਪਣੀ ਇਸ ਤਰ੍ਹਾਂ ਦੀ ਗੂੜ੍ਹੀ ਨੀਂਦ ਤੇ ਸ਼ਰਮਿੰਦਾ ਵੀ ਹੁੰਦੀ ਰਹੀ। ਮੇਰੇ ਜਾਗਣ ਤੇ ਮੇਰਾ ਜੇਠ ਕਮਰੇ ਤੋਂ ਬਾਹਰ ਚਲਾ ਗਿਆ। ਮੈਂ ਵੀ ਜਲਦੀ ਨਾਲ ਉੱਠ ਕੇ ਹੱਥ ਮੂੰਹ ਧੋ ਕੇ ਰਸੋਈ ਵਿੱਚ ਕੰਮ ਕਰਨ ਲੱਗੀ। ਜਦੋਂ ਤੱਕ ਮੈਂ ਨਾਸ਼ਤਾ ਬਣਾਇਆ ਤਾਂ ਵਿੱਕੀ ਓਨਾ ਸਮਾਂ ਰਸੋਈ ਵਿੱਚ ਹੀ ਬੈਠਿਆ ਰਿਹਾ, ਚੁੱਪਚਾਪ ਮੈਨੂੰ ਦੇਖਦਾ ਰਿਹਾ। ਅਸੀਂ ਦੋਵਾਂ ਨੇ ਮਿਲ ਕੇ ਨਾਸ਼ਤਾ ਕੀਤਾ ਤੇ ਫਿਰ ਅਸੀਂ ਆਪਣੇ ਕਮਰੇ ਵਿੱਚ ਚਲੇ ਗਏ। ਸਵੇਰ ਦਾ ਨਾਸ਼ਤਾ ਬਹੁਤ ਵਧੀਆ ਤਰੀਕੇ ਨਾਲ ਹੋ ਗਿਆ ਸੀ। ਮੇਰੇ ਸੱਸ ਸਹੁਰਾ ਤਾਂ ਨਮਾਜ਼ ਨਹੀਂ ਪੜ੍ਹਦੇ ਸਨ, ਫਿਰ ਮੈਂ ਹੀ ਨਮਾਜ਼ ਪੜ੍ਹੀ ਅਤੇ ਦੁਬਾਰਾ ਫਿਰ ਤੋਂ ਸੌ ਗਈ। ਦਿਨ ਦੇ ਸਮੇਂ ਵਿੱਚ ਮੇਰੀ ਸੱਸ ਨੇ ਮੇਰੇ ਤੋਂ ਕੋਈ ਕੰਮ ਨਹੀਂ ਕਰਵਾਇਆ ਅਤੇ ਆਪਣਾ ਕੰਮ ਖੁਦ ਕਰਦੀ ਰਹੀ। ਅਗਲੀ ਸਵੇਰ ਹੀ ਵਿੱਕੀ ਨੇ ਮੈਨੂੰ ਉਸੇ ਤਰ੍ਹਾਂ ਹੀ ਜਗਾਇਆ ਸੀ। ਬਿਨਾਂ ਆਵਾਜ਼ ਕੀਤੇ ਉਹ ਕਮਰੇ ਵਿੱਚ ਆ ਗਿਆ ਤੇ ਮੈਨੂੰ ਮੋਢੇ ਤੋਂ ਫੜ ਕੇ ਜਗਾਉਣ ਲੱਗਿਆ। ਮੈਨੂੰ ਆਪਣੇ ਜੇਠ ਦਾ ਇਸ ਤਰ੍ਹਾਂ ਛੂਹਣਾ ਬਹੁਤ ਅਜੀਬ ਲੱਗਦਾ ਸੀ। ਜਦੋਂ ਮੇਰੇ ਮੋਢੇ ਤੇ ਹੱਥ ਰੱਖਦਾ ਤਾਂ ਮੈਨੂੰ ਇੱਕ ਅਜੀਬ ਜਿਹਾ ਅਹਿਸਾਸ ਹੁੰਦਾ ਸੀ। ਉਹ ਮੇਰੇ ਮੋਢੇ ਤੇ ਹਲਕਾ ਜਿਹਾ ਹੱਥ ਫੇਰ ਕੇ ਮੈਨੂੰ ਉਠਾਉਣ ਦੀ ਕੋਸ਼ਿਸ਼ ਕਰਦਾ ਸੀ ਅਤੇ ਮੈਨੂੰ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ ਆਉਂਦੀ ਸੀ। ਪਰ ਕੁਝ ਦਿਨਾਂ ਤੱਕ ਮੈਂ ਉਸ ਦੀ ਗੱਲ ਨੂੰ ਨਜ਼ਰਅੰਦਾਜ਼ ਕਰਦੀ ਰਹੀ, ਪਰ ਦਿਨੋ ਦਿਨ ਮੇਰੇ ਜੇਠ ਦੇ ਵਿਵਹਾਰ ਵਿੱਚ ਅਜੀਬ ਜਿਹਾ ਬਦਲਾਅ ਆਉਣ ਲੱਗਿਆ ਸੀ। ਹੁਣ ਦਿਨ ਦੇ ਸਮੇਂ ਵੀ ਵਿੱਕੀ ਮੈਨੂੰ ਕੰਮ ਕਰਦੇ ਦੇਖਦਾ ਰਹਿੰਦਾ ਸੀ ਅਤੇ ਜਦੋਂ ਮੈਂ ਉਸ ਵੱਲ ਦੇਖਦੀ ਤਾਂ ਉਹ ਮੇਰੇ ਤੋਂ ਨਜ਼ਰ ਹਟਾ ਕੇ ਆਪਣੇ ਮਾਂ-ਬਾਪ ਨਾਲ ਗੱਲ ਕਰਨ ਲੱਗ ਜਾਂਦਾ। ਜਦੋਂ ਤੋਂ ਮੈਂ ਵਿੱਕੀ ਨੂੰ ਨਾਸ਼ਤਾ ਕਰਵਾਉਣ ਲੱਗੀ ਸੀ ਤਾਂ ਉਸ ਸਮੇਂ ਤੋਂ ਹੀ ਉਹ ਮੇਰੀਆਂ ਤਾਰੀਫਾਂ ਕਰਦਾ ਰਹਿੰਦਾ। ਆਪਣੇ ਮਾਂ-ਬਾਪ ਨੂੰ ਕਹਿੰਦਾ ਕਿ ਮਹਿਮਾ ਬਹੁਤ ਚੰਗੀ ਹੈ, ਮੇਰੀ ਤਾਂ ਕਿਸਮਤ ਹੀ ਖਰਾਬ ਸੀ ਜੋ ਮੈਨੂੰ ਚੰਗੀ ਪਤਨੀ ਨਾ ਮਿਲ ਸਕੀ। ਉਹ ਖੁਦ ਪੂਰਾ ਦਿਨ ਮੁਹੱਲੇ ਵਿੱਚ ਘੁੰਮਦੀ ਰਹਿੰਦੀ ਸੀ।
ਅਤੇ ਖੁਦ ਮੇਰੇ ਚਰਿੱਤਰ ਤੇ ਸ਼ੱਕ ਕਰਦੀ ਸੀ। ਮੇਰਾ ਜੇਠ ਮੈਨੂੰ ਦੇਖ-ਦੇਖ ਕੇ ਠੰਡੇ ਹੋਕੇ ਲੈਂਦਾ ਸੀ। ਮੈਨੂੰ ਲੱਗਦਾ ਸੀ ਕਿ ਸ਼ਾਇਦ ਉਹ ਆਪਣੀ ਇਸ ਤਰ੍ਹਾਂ ਦੀ ਰੁੱਖੀ ਸੁੱਖੀ ਜ਼ਿੰਦਗੀ ਤੋਂ ਦੁਖੀ ਸੀ। ਹੁਣ ਮੈਨੂੰ ਵਿੱਕੀ ਦੀਆਂ ਨਜ਼ਰਾਂ ਆਪਣੇ ਸਰੀਰ ਤੋਂ ਆਰ-ਪਾਰ ਹੁੰਦੀਆਂ ਲੱਗਦੀਆਂ ਸਨ, ਪਰ ਮੈਂ ਹਰ ਵਾਰ ਆਪਣੇ ਆਪ ਨੂੰ ਸਮਝਾ ਲੈਂਦੀ ਕਿ ਸ਼ਾਇਦ ਮੈਨੂੰ ਹੀ ਕੋਈ ਗਲਤਫਹਿਮੀ ਹੋ ਗਈ ਹੈ, ਨਹੀਂ ਤਾਂ ਬੁਰੀ ਨੀਅਤ ਦੇ ਲੋਕ ਸਾਰਿਆਂ ਵਿੱਚ ਬੈਠ ਕੇ ਤਾਰੀਫਾਂ ਨਹੀਂ ਕਰਦੇ। ਮੇਰਾ ਜੇਠ ਜੋ ਸੋਚਦਾ ਸੀ, ਮਾਂ-ਬਾਪ ਦੇ ਸਾਹਮਣੇ ਵੀ ਉਹੀ ਬੋਲਦਾ ਸੀ। ਮੇਰੇ ਜੇਠ ਦੇ ਮੂੰਹੋਂ ਮੇਰੀਆਂ ਤਾਰੀਫਾਂ ਸੁਣ ਕੇ ਮੇਰੇ ਸੱਸ ਤੇ ਸਹੁਰਾ ਵੀ ਹੁਣ ਮੈਨੂੰ ਜ਼ਿਆਦਾ ਇੱਜ਼ਤ ਦੇਣ ਲੱਗੇ ਸੀ। ਮੈਂ ਇਹਨਾਂ ਗੱਲਾਂ ਕਾਰਨ ਖੁਸ਼ ਰਹਿਣ ਲੱਗੀ ਸੀ। ਮੈਂ ਬਹੁਤ ਭੋਲੀ ਭਾਲੀ ਸੀ ਕਿ ਮੈਂ ਆਪਣੇ ਜੇਠ ਦੀਆਂ ਮਿੱਠੀਆਂ ਗੱਲਾਂ ਵਿੱਚ ਲੁਕੇ ਹੋਏ ਉਹਨਾਂ ਦੇ ਇਰਾਦੇ ਨੂੰ ਨਹੀਂ ਸਮਝ ਸਕੀ ਸੀ। ਮੈਂ ਪਹਿਲੀ ਵਾਰੀ ਉਸ ਸਮੇਂ ਹੈਰਾਨ ਹੋਈ ਜਦੋਂ ਇੱਕ ਰਾਤ ਮੇਰੀ ਅੱਖ ਖੁੱਲੀ ਤਾਂ ਵਿੱਕੀ ਕਮਰੇ ਵਿੱਚ ਮੌਜੂਦ ਸੀ, ਪਰ ਉਹ ਮੈਨੂੰ ਜਗਾਉਣ ਦੀ ਥਾਂ ਚੁੱਪਚਾਪ ਮੈਨੂੰ ਦੇਖ ਰਿਹਾ ਸੀ। ਮੈਨੂੰ ਇੱਕ ਝਟਕਾ ਲੱਗਿਆ ਸੀ। ਮੇਰੇ ਜਾਗਣ ਤੇ ਉਹ ਮੈਨੂੰ ਕਹਿਣ ਲੱਗਿਆ ਕਿ ਮੈਂ ਤੈਨੂੰ ਜਗਾਉਣ ਲਈ ਆਇਆ ਸੀ, ਜਲਦੀ ਬਾਹਰ ਆ ਜਾਓ, ਸਮਾਂ ਬਹੁਤ ਘੱਟ ਰਹਿ ਗਿਆ ਹੈ। ਜਦੋਂ ਮੈਂ ਘੜੀ ਤੇ ਸਮਾਂ ਦੇਖਿਆ ਤਾਂ ਸੱਚ ਵਿੱਚ ਹੀ ਮੈਂ ਬਹੁਤ ਲੇਟ ਹੋ ਗਈ ਸੀ। ਮੈਂ ਜਲਦੀ-ਜਲਦੀ ਰਸੋਈ ਵਿੱਚ ਪਹੁੰਚੀ ਅਤੇ ਦਿਮਾਗ ਵਿੱਚੋਂ ਆਪਣੇ ਜੇਠ ਦੀਆਂ ਸਾਰੀਆਂ ਹਰਕਤਾਂ ਕੱਢ ਕੇ ਨਾਸ਼ਤਾ ਬਣਾਉਣ ਲੱਗੀ। ਨਾਸ਼ਤਾ ਬਣਾਉਣ ਤੋਂ ਬਾਅਦ ਮੈਂ ਫਿਰ ਤੋਂ ਸੌ ਗਈ। ਮੈਂ ਇੰਨੀ ਬੇਵਕੂਫ ਸੀ ਕਿ ਕਦੇ ਮੈਂ ਇਹ ਸੋਚਿਆ ਹੀ ਨਹੀਂ ਸੀ ਕਿ ਮੈਂ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ ਕਰਾਂ। ਇਹ ਮੇਰਾ ਪਰਸਨਲ ਕਮਰਾ ਸੀ। ਮੈਂ ਕਦੇ ਵੀ ਕਮਰੇ ਦਾ ਦਰਵਾਜ਼ਾ ਬੰਦ ਨਹੀਂ ਕੀਤਾ ਸੀ। ਮੈਂ ਸੋਚਿਆ ਕਿ ਮੇਰੇ ਸੱਸ ਸਹੁਰਾ ਬਿਮਾਰ ਰਹਿੰਦੇ ਹਨ ਅਤੇ ਘਰ ਵਿੱਚ ਮੇਰੇ ਤੋਂ ਇਲਾਵਾ ਉਹਨਾਂ ਦੀ ਮਦਦ ਕਰਨ ਵਾਲਾ ਕੋਈ ਵੀ ਨਹੀਂ ਸੀ। ਜੇਕਰ ਰਾਤ ਦੇ ਸਮੇਂ ਮੇਰੀ ਸੱਸ ਨੂੰ ਮੇਰੀ ਜ਼ਰੂਰਤ ਪੈਂਦੀ ਅਤੇ ਮੇਰਾ ਕਮਰਾ ਬੰਦ ਹੁੰਦਾ ਤਾਂ ਉਹਨਾਂ ਨੂੰ ਪਰੇਸ਼ਾਨੀ ਹੋ ਸਕਦੀ ਸੀ। ਇਹੀ ਸੋਚ ਕੇ ਮੈਂ ਕਮਰੇ ਦਾ ਦਰਵਾਜ਼ਾ ਬੰਦ ਨਹੀਂ ਕਰਦੀ ਸੀ। ਹਾਲਾਂਕਿ ਮੇਰੇ ਸੱਸ ਸਹੁਰਾ ਤਾਂ ਮੇਰੇ ਕਮਰੇ ਵਿੱਚ ਕਦੇ ਆਏ ਹੀ ਨਹੀਂ ਸੀ। ਜਿਵੇਂ ਜਿਵੇਂ ਦਿਨ ਲੰਘ ਰਹੇ ਸੀ ਤਾਂ ਮੈਨੂੰ ਵਿੱਕੀ ਦਾ ਮੇਰੇ ਕਮਰੇ ਵਿੱਚ ਇਸ ਤਰ੍ਹਾਂ ਆਉਣਾ ਤੇ ਮੈਨੂੰ ਹੱਥ ਲਗਾਉਣਾ ਬੁਰਾ ਲੱਗਣ ਲੱਗ ਗਿਆ ਸੀ। ਰਮਜ਼ਾਨ ਤੋਂ ਪਹਿਲਾਂ ਕਦੇ ਵੀ ਮੇਰੇ ਜੇਠ ਦੀ ਇੰਨੀ ਹਿੰਮਤ ਨਹੀਂ ਹੋਈ ਸੀ ਕਿ ਉਹ ਮੈਨੂੰ ਹੱਥ ਲਗਾਉਂਦਾ ਅਤੇ ਹੁਣ ਸਵੇਰ ਦੇ ਨਾਸ਼ਤੇ ਦੇ ਨਾਮ ਤੇ ਉਠਾਉਣ ਤੇ ਉਹ ਮੈਨੂੰ ਛੂਹਣ ਲੱਗਿਆ ਸੀ। ਮੈਂ ਵੀ ਇਹ ਸੋਚ ਕੇ ਸਬਰ ਕਰ ਲੈਂਦੀ ਸੀ ਕਿ ਸ਼ਾਇਦ ਸਵੇਰ ਦੇ ਨਾਸ਼ਤੇ ਲਈ ਜਗਾਉਣਾ ਉਸ ਦੀ ਮਜਬੂਰੀ ਹੋਏਗੀ, ਪਰ ਉਸ ਦਾ ਤਰੀਕਾ ਗਲਤ ਸੀ। ਮੈਂ ਬਹਾਨੇ ਨਾਲ ਇੱਕ ਦਿਨ ਆਪਣੇ ਪਤੀ ਰਾਜੇਸ਼ ਨੂੰ ਦੱਸਿਆ। ਮੈਨੂੰ ਲੱਗਿਆ ਕਿ ਸ਼ਾਇਦ ਉਹ ਆਪਣੇ ਭਰਾ ਦੀ ਇਸ ਹਰਕਤ ਤੇ ਕੁਝ ਗੁੱਸਾ ਹੋਏਗਾ ਅਤੇ ਖੁਦ ਹੀ ਆਪਣੇ ਭਰਾ ਨੂੰ ਸਮਝਾ ਦੇਵੇਗਾ, ਪਰ ਉਹ ਤਾਂ ਉਲਟਾ ਮੈਨੂੰ ਬੋਲਿਆ ਕਿ ਚੰਗੀ ਗੱਲ ਤਾਂ ਇਹ ਹੈ ਕਿ ਤੈਨੂੰ ਇਕੱਲੇ ਤੰਗ ਨਹੀਂ ਹੋਣਾ ਪੈਂਦਾ। ਮੇਰਾ ਭਰਾ ਨਾਸ਼ਤੇ ਲਈ ਸਮਾਨ ਵੀ ਲਿਆ ਕੇ ਦੇ ਦਿੰਦਾ ਹੈ, ਤੈਨੂੰ ਜਗਾ ਵੀ ਦਿੰਦਾ ਹੈ, ਨਹੀਂ ਤਾਂ ਤੂੰ ਇਕੱਲੀ ਇਹ ਸਭ ਕੁਝ ਕਿਵੇਂ ਕਰਦੀ? ਰਾਜੇਸ਼ ਦੀ ਇਸ ਗੱਲ ਤੇ ਮੈਂ ਚੁੱਪ ਹੋ ਗਈ ਸੀ। ਸ਼ਾਇਦ ਮੈਂ ਹੀ ਕੁਝ ਜ਼ਿਆਦਾ ਸੋਚ ਰਹੀ ਸੀ। ਮੇਰੇ ਜੇਠ ਨੇ ਇਸ ਤਰ੍ਹਾਂ ਦੀ ਕੋਈ ਹਰਕਤ ਨਹੀਂ ਕੀਤੀ ਹੋਵੇਗੀ। ਆਪਣੇਪਣ ਦੇ ਨਾਲ ਮੈਨੂੰ ਹੱਥ ਨਾਲ ਜਗਾ ਦਿੱਤਾ ਹੋਵੇਗਾ। ਮੈਂ ਬੇਕਾਰ ਵਿੱਚ ਸ਼ੱਕ ਕਰਦੀ ਰਹਿੰਦੀ ਹਾਂ, ਪਰ ਮੈਂ ਕਈ ਵਾਰ ਮਹਿਸੂਸ ਕੀਤਾ ਕਿ ਮੇਰੇ ਜੇਠ ਦੀਆਂ ਨਜ਼ਰਾਂ ਮੇਰੇ ਤੇ ਹੀ ਰਹਿੰਦੀਆਂ ਹਨ।
ਹੁਣ ਮੈਂ ਇਹ ਕੋਸ਼ਿਸ਼ ਕਰਦੀ ਸੀ ਕਿ ਆਪਣੇ ਜੇਠ ਦੇ ਕਮਰੇ ਵਿੱਚ ਆਉਣ ਤੋਂ ਪਹਿਲਾਂ ਹੀ ਜਾਗ ਜਾਇਆ ਕਰਾਂ ਅਤੇ ਹੁਣ ਮੈਂ ਸਮੇਂ ਤੋਂ ਪਹਿਲਾਂ ਹੀ ਉੱਠਣ ਵੀ ਲੱਗੀ ਸੀ। ਪਰ ਮੈਨੂੰ ਹੈਰਾਨੀ ਹੋਈ ਸੀ ਕਿ ਮੈਂ ਜਿੰਨਾ ਵੀ ਜਲਦੀ ਉੱਠਦੀ ਸੀ ਤਾਂ ਵਿੱਕੀ ਕਮਰੇ ਵਿੱਚ ਹੀ ਮੌਜੂਦ ਹੁੰਦਾ ਸੀ। ਉਹ ਪਤਾ ਨਹੀਂ ਰਾਤ ਦੇ ਕਿਸ ਸਮੇਂ ਮੇਰੇ ਕਮਰੇ ਵਿੱਚ ਆ ਕੇ ਬੈਠ ਜਾਂਦਾ ਸੀ। ਜਦੋਂ ਮੈਂ ਉੱਠ ਜਾਂਦੀ ਤਾਂ ਕਹਿੰਦਾ ਕਿ ਮੈਂ ਤਾਂ ਤੈਨੂੰ ਜਗਾਉਣ ਹੀ ਵਾਲਾ ਸੀ। ਮੈਂ ਇੱਕ ਵਾਰ ਕਹਿ ਦਿੱਤਾ ਕਿ ਅਜੇ ਤਾਂ ਨਾਸ਼ਤਾ ਬਣਾਉਣ ਵਿੱਚ ਬਹੁਤ ਸਮਾਂ ਹੈ, ਤੁਸੀਂ ਮੈਨੂੰ ਇੰਨਾ ਸਮਾਂ ਪਹਿਲਾਂ ਕਿਉਂ ਜਗਾਉਣ ਆਏ ਸੀ? ਤਾਂ ਫਿਰ ਉਹ ਕਹਿਣ ਲੱਗਿਆ ਕਿ ਤੇਰੀ ਜਾਗ ਹੀ ਨਹੀਂ ਖੁੱਲਦੀ ਅਤੇ ਫਿਰ ਨਾਸ਼ਤਾ ਚੰਗੀ ਤਰ੍ਹਾਂ ਨਹੀਂ ਬਣਦਾ। ਹੁਣ ਮੈਨੂੰ ਦਿਨੋਂ ਦਿਨ ਵਿੱਕੀ ਨੂੰ ਨਾਸ਼ਤਾ ਕਰਵਾਉਣਾ ਬੋਝ ਲੱਗਣ ਲੱਗਿਆ ਸੀ। ਪੂਰੇ ਘਰ ਲਈ ਨਾਸ਼ਤਾ ਬਣਾਉਣਾ ਤੇ ਖਵਾਉਣਾ ਆਸਾਨ ਸੀ, ਪਰ ਇਕੱਲੇ ਜੇਠ ਨੂੰ ਰਸੋਈ ਵਿੱਚ ਬੈਠ ਕੇ ਨਾਸ਼ਤਾ ਕਰਵਾਉਣਾ ਮੈਨੂੰ ਬਹੁਤ ਮੁਸ਼ਕਿਲ ਲੱਗ ਰਿਹਾ ਸੀ। ਜਦੋਂ ਤੱਕ ਨਾਸ਼ਤਾ ਬਣ ਕੇ ਤਿਆਰ ਨਾ ਹੋ ਜਾਂਦਾ ਅਤੇ ਉਹ ਨਾ ਖਾ ਲੈਂਦਾ ਤਾਂ ਰਸੋਈ ਦੇ ਵਿੱਚ ਹੀ ਬੈਠਾ ਰਹਿੰਦਾ। ਖਾਣਾ ਖਾਂਦੇ ਸਮੇਂ ਵੀ ਉਹ ਮੇਰੇ ਵੱਲ ਹੀ ਦੇਖਦਾ ਰਹਿੰਦਾ ਸੀ। ਬਹਾਨੇ ਬਹਾਨੇ ਨਾਲ ਮੇਰੇ ਆਲੇ ਦੁਆਲੇ ਘੁੰਮਦਾ ਰਹਿੰਦਾ, ਬਹਾਨੇ ਬਹਾਨੇ ਨਾਲ ਮੈਨੂੰ ਹੱਥ ਵੀ ਲਗਾ ਦਿੰਦਾ। ਮੈਂ ਇੱਕ ਜਵਾਨ ਕੁੜੀ ਸੀ ਅਤੇ ਉਸ ਦਾ ਇਸ ਤਰ੍ਹਾਂ ਹੱਥ ਲਗਾਉਣਾ ਮੈਨੂੰ ਚੰਗਾ ਨਹੀਂ ਲੱਗਦਾ ਸੀ, ਪਰ ਮੈਂ ਆਪਣੇ ਜੇਠ ਨੂੰ ਟੋਕਣ ਦੀ ਹਿੰਮਤ ਨਹੀਂ ਕਰਦੀ ਸੀ। ਮੈਨੂੰ ਡਰ ਸੀ ਕਿ ਕਿਤੇ ਇਸ ਤਰ੍ਹਾਂ ਨਾ ਹੋਏ ਕਿ ਇਹ ਮੇਰੀ ਹੀ ਗਲਤਫਹਿਮੀ ਹੋਏ ਅਤੇ ਮੇਰੇ ਜੇਠ ਦੀ ਨੀਅਤ ਬਿਲਕੁਲ ਸਾਫ਼ ਹੋਵੇ। ਇੱਕ ਦਿਨ ਕਮਰੇ ਤੋਂ ਨਿਕਲੀ ਤਾਂ ਜੇਠ ਨੂੰ ਰਸੋਈ ਵਿੱਚ ਖੜਾ ਦੇਖਿਆ ਤਾਂ ਮੈਨੂੰ ਹੈਰਾਨੀ ਹੋਈ ਕਿ ਮੇਰੇ ਜੇਠ ਨੂੰ ਰਸੋਈ ਵਿੱਚ ਜਾਣ ਦੀ ਕੀ ਜ਼ਰੂਰਤ ਪੈ ਗਈ। ਜਦੋਂ ਮੈਂ ਰਸੋਈ ਵਿੱਚ ਜਾ ਕੇ ਦੇਖਿਆ ਤਾਂ ਸਾਹਮਣੇ ਦਾ ਨਜ਼ਾਰਾ ਦੇਖ ਕੇ ਮੇਰੀਆਂ ਅੱਖਾਂ ਹੈਰਾਨੀ ਨਾਲ ਖੁੱਲੀਆਂ ਰਹਿ ਗਈਆਂ। ਮੈਂ ਬਿਨਾਂ ਆਵਾਜ਼ ਕੀਤੇ ਆਪਣੇ ਕਮਰੇ ਵਿੱਚ ਆ ਗਈ, ਕਿਉਂਕਿ ਮੈਨੂੰ ਬਹੁਤ ਵੱਡਾ ਝਟਕਾ ਲੱਗਿਆ ਸੀ। ਮੈਂ ਸਿਰ ਫੜ ਕੇ ਬੈਠ ਗਈ। ਮੈਂ ਜੋ ਕੁਝ ਦੇਖ ਚੁੱਕੀ ਸੀ ਉਸ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਮੇਰੇ ਸੱਸ ਤੇ ਸਹੁਰਾ ਜੋ ਮੇਰੇ ਤੇ ਇੰਨਾ ਵਿਸ਼ਵਾਸ ਕਰਦੇ ਸਨ ਅਤੇ ਮੇਰਾ ਇੰਨਾ ਧਿਆਨ ਰੱਖਦੇ ਸਨ, ਇਸ ਤਰ੍ਹਾਂ ਦੀ ਗੱਲ ਸੁਣਨ ਤੋਂ ਬਾਅਦ ਉਹ ਮੈਨੂੰ ਹੀ ਬੁਰਾ ਭਲਾ ਕਹਿੰਦੇ। ਘਰ ਵਿੱਚ ਕਿਸੇ ਨੂੰ ਵੀ ਮੈਂ ਆਪਣੇ ਖਿਲਾਫ ਨਹੀਂ ਕਰਨਾ ਚਾਹੁੰਦੀ ਸੀ। ਮੈਨੂੰ ਹੁਣ ਡਰ ਲੱਗਣ ਲੱਗ ਗਿਆ ਸੀ। ਰਾਜੇਸ਼ ਨੂੰ ਕੁਝ ਵੀ ਪਤਾ ਨਹੀਂ ਸੀ ਕਿ ਉਸ ਦੇ ਪਿੱਛੇ ਉਸ ਦੀ ਪਤਨੀ ਦੇ ਨਾਲ ਕੀ ਹੋ ਰਿਹਾ ਹੈ। ਮੈਂ ਇੱਕ ਦੋ ਵਾਰ ਇਸ਼ਾਰਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਫਾਇਦਾ ਨਹੀਂ ਹੋਇਆ। ਮੈਂ ਇੰਨਾ ਜ਼ਿਆਦਾ ਪਰੇਸ਼ਾਨ ਹੋਈ ਕਿ ਉਸ ਰਾਤ ਮੈਂ ਆਪਣੇ ਕਮਰੇ ਦਾ ਦਰਵਾਜ਼ਾ ਲੌਕ ਕਰ ਦਿੱਤਾ। ਸਵੇਰ ਦੇ ਸਮੇਂ ਮੇਰੇ ਦਰਵਾਜ਼ੇ ਨੂੰ ਜ਼ੋਰ-ਜ਼ੋਰ ਨਾਲ ਖੜਕਾਉਣ ਦੀ ਆਵਾਜ਼ ਆਉਣ ਲੱਗੀ। ਮੈਂ ਰਾਤ ਨੂੰ ਪਰੇਸ਼ਾਨੀ ਤੇ ਟੈਨਸ਼ਨ ਦੇ ਕਾਰਨ ਸੋ ਵੀ ਨਹੀਂ ਸਕੀ ਸੀ। ਇਸ ਕਰਕੇ ਆਵਾਜ਼ ਆਉਣ ਤੇ ਘਬਰਾ ਕੇ ਉੱਠੀ ਸੀ ਅਤੇ ਜਲਦੀ ਨਾਲ ਦਰਵਾਜ਼ਾ ਖੋਲ੍ਹਿਆ। ਮੈਂ ਘਬਰਾ ਗਈ ਸੀ ਕਿ ਸ਼ਾਇਦ ਸਮਾਂ ਕੁਝ ਜ਼ਿਆਦਾ ਹੀ ਹੋ ਗਿਆ ਹੈ, ਪਰ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਪਤਾ ਲੱਗਿਆ ਕਿ ਨਾਸ਼ਤੇ ਦਾ ਸਮਾਂ ਤਾਂ ਖਤਮ ਹੋ ਚੁੱਕਿਆ ਸੀ।
ਵਿੱਕੀ ਗੁੱਸੇ ਨਾਲ ਦਰਵਾਜ਼ੇ ਤੇ ਖੜਾ ਸੀ ਅਤੇ ਮੇਰੇ ਸੱਸ ਸਹੁਰਾ ਵੀ ਉੱਥੇ ਹੀ ਮੌਜੂਦ ਸਨ। ਮੈਂ ਪਰੇਸ਼ਾਨ ਹੋ ਗਈ ਸੀ ਕਿ ਪਤਾ ਨਹੀਂ ਹੁਣ ਕੀ ਹੋਵੇਗਾ। ਮੇਰੀ ਸੱਸ ਮੈਨੂੰ ਦੇਖਦੇ ਹੀ ਸਵਾਲ ਕੀਤਾ ਕਿ ਤੂੰ ਠੀਕ ਤਾਂ ਹੈ? ਕਦੋਂ ਤੋਂ ਵਿੱਕੀ ਦਰਵਾਜ਼ਾ ਖੜਕਾ ਰਿਹਾ ਹੈ ਅਤੇ ਤੂੰ ਜਾਗੀ ਹੀ ਨਹੀਂ। ਮੈਂ ਆਪਣੀ ਸੱਸ ਦੇ ਸਵਾਲ ਤੇ ਹੈਰਾਨ ਸੀ, ਕਿਉਂਕਿ ਕਮਰੇ ਦੇ ਦਰਵਾਜ਼ੇ ਨੂੰ ਇਸ ਤੋਂ ਪਹਿਲਾਂ ਕਿਸੇ ਨੇ ਵੀ ਨਹੀਂ ਖੜਕਾਇਆ ਸੀ। ਵਿੱਕੀ ਗੁੱਸੇ ਨਾਲ ਬੋਲਿਆ ਕਿ ਤੇਰੇ ਕਾਰਨ ਮੇਰਾ ਅੱਜ ਦਾ ਰੋਜ਼ਾ ਖਰਾਬ ਹੋ ਗਿਆ। ਦਰਵਾਜ਼ਾ ਬੰਦ ਕਰਕੇ ਸੌਣ ਦੀ ਕੀ ਜ਼ਰੂਰਤ ਸੀ? ਮੈਨੂੰ ਆਪਣੇ ਜੇਠ ਦੀ ਇਸ ਗੱਲ ਤੇ ਗੁੱਸਾ ਆਇਆ ਸੀ। ਮੈਂ ਇੱਕ ਦਿਨ ਪਹਿਲਾਂ ਹੀ ਰਸੋਈ ਵਿੱਚ ਜੋ ਦੇਖਿਆ ਸੀ, ਉਹ ਨਜ਼ਾਰਾ ਮੈਨੂੰ ਯਾਦ ਆ ਗਿਆ। ਮੇਰਾ ਦਿਲ ਕਰ ਰਿਹਾ ਸੀ ਕਿ ਸਾਰਿਆਂ ਦੇ ਸਾਹਮਣੇ ਮੈਂ ਆਪਣੇ ਜੇਠ ਦੀ ਇਹ ਸੱਚਾਈ ਖੋਲ ਕੇ ਰੱਖ ਦਿਆਂ, ਪਰ ਜ਼ਾਹਿਰ ਹੈ ਕਿ ਕੋਈ ਵੀ ਮੇਰੀ ਗੱਲ ਤੇ ਵਿਸ਼ਵਾਸ ਨਾ ਕਰਦਾ ਅਤੇ ਇਸ ਗੱਲ ਨੂੰ ਕਹਿਣ ਲਈ ਮੈਨੂੰ ਹਿੰਮਤ ਵੀ ਚਾਹੀਦੀ ਸੀ। ਮੈਂ ਆਪਣੀ ਸੱਸ ਨੂੰ ਤਸੱਲੀ ਦਿੱਤੀ ਕਿ ਮੈਂ ਬਿਲਕੁਲ ਠੀਕ ਹਾਂ, ਬਸ ਮੇਰੀ ਅੱਖ ਨਹੀਂ ਖੁੱਲੀ ਕਿਉਂਕਿ ਦਰਵਾਜ਼ਾ ਕਿਸੇ ਨੇ ਵੀ ਨਹੀਂ ਖੜਕਾਇਆ ਸੀ, ਨਹੀਂ ਤਾਂ ਮੈਂ ਜ਼ਰੂਰ ਜਾਗ ਜਾਂਦੀ। ਮੇਰੀ ਇਸ ਗੱਲ ਤੇ ਮੇਰਾ ਸਹੁਰਾ ਨਾਰਾਜ਼ਗੀ ਨਾਲ ਕਹਿਣ ਲੱਗਿਆ, ਵਿੱਕੀ ਤਾਂ ਦਰਵਾਜ਼ਾ ਖੜਕਾ ਰਿਹਾ ਸੀ, ਤੂੰ ਸੁਣਿਆ ਹੀ ਨਹੀਂ। ਆਖਿਰਕਾਰ ਤੈਨੂੰ ਸਾਨੂੰ ਹੀ ਜਗਾਉਣਾ ਪਿਆ ਕਿ ਪਤਾ ਨਹੀਂ ਤੈਨੂੰ ਕੀ ਹੋ ਗਿਆ। ਮੇਰੀ ਸੱਸ ਵੀ ਮੈਨੂੰ ਸਮਝਾਉਣ ਲੱਗੀ ਕਿ ਬੇਟਾ, ਦਰਵਾਜ਼ਾ ਬੰਦ ਕਰਕੇ ਨਾ ਸੋਇਆ ਕਰ, ਇਸ ਤਰ੍ਹਾਂ ਰੋਜ਼ਾਨਾ ਅੱਖ ਨਹੀਂ ਖੁੱਲੇਗੀ ਅਤੇ ਤੁਹਾਡੇ ਦੋਵਾਂ ਦਾ ਰੋਜ਼ਾ ਰਹਿ ਜਾਵੇਗਾ। ਵਿੱਕੀ ਕਹਿਣ ਲੱਗਿਆ ਕਿ ਜੇਕਰ ਦਰਵਾਜ਼ਾ ਖੁੱਲ੍ਹਾ ਹੁੰਦਾ ਤਾਂ ਮੈਂ ਸਮੇਂ ਤੇ ਤੁਹਾਨੂੰ ਜਗਾ ਦਿੰਦਾ। ਮੈਂ ਆਪਣੇ ਜੇਠ ਨੂੰ ਹੈਰਾਨੀ ਨਾਲ ਝੂਠ ਬੋਲਦੇ ਦੇਖਿਆ ਸੀ। ਮੇਰੀ ਨੀਂਦ ਇੰਨੀ ਗੂੜ੍ਹੀ ਨਹੀਂ ਹੁੰਦੀ ਸੀ, ਥੋੜੇ ਜਿਹੇ ਖੜਕੇ ਨਾਲ ਹੀ ਮੇਰੀ ਨੀਂਦ ਖੁੱਲ ਜਾਂਦੀ ਸੀ। ਇਸ ਕਰਕੇ ਮੈਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਮੇਰੇ ਕਮਰੇ ਦਾ ਦਰਵਾਜ਼ਾ ਕਿਸੇ ਨੇ ਨਹੀਂ ਖੜਕਾਇਆ ਸੀ, ਪਰ ਵਿੱਕੀ ਆਪਣੀ ਗੱਲ ਮਨਵਾ ਚੁੱਕਿਆ ਸੀ। ਮੇਰੇ ਸੱਸ ਤੇ ਸਹੁਰਾ ਮੈਨੂੰ ਕਮਰੇ ਦਾ ਦਰਵਾਜ਼ਾ ਬੰਦ ਕਰਨ ਤੋਂ ਮਨਾ ਕਰ ਚੁੱਕੇ ਸੀ। ਮੈਂ ਵਿਆਹੀ ਹੋਈ ਸੀ, ਪਰ ਕਿਸੇ ਨੂੰ ਵੀ ਇਸ ਘਰ ਵਿੱਚ ਮੇਰੀ ਪ੍ਰਾਈਵੇਸੀ ਦਾ ਖਿਆਲ ਨਹੀਂ ਸੀ। ਉਸ ਦਿਨ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ ਅਤੇ ਕੁਝ ਖਾਤੇ ਪੀਤੇ ਬਿਨਾਂ ਹੀ ਰੋਜ਼ਾ ਰੱਖਣਾ ਪਿਆ। ਮੈਂ ਰਾਜੇਸ਼ ਨੂੰ ਉਸ ਦਿਨ ਸਭ ਕੁਝ ਫੋਨ ਉੱਤੇ ਦੱਸਿਆ ਤਾਂ ਉਹ ਵੀ ਇਹੀ ਬੋਲਿਆ ਕਿ ਤੈਨੂੰ ਸੁਣਾਈ ਨਹੀਂ ਦਿੱਤਾ ਹੋਵੇਗਾ, ਮੇਰਾ ਭਰਾ ਕਿਉਂ ਝੂਠ ਬੋਲੇਗਾ? ਅਤੇ ਰਾਜੇਸ਼ ਮੇਰੇ ਤੇ ਹੀ ਗੁੱਸਾ ਕਰਨ ਲੱਗਿਆ। ਮੈਂ ਬਹੁਤ ਬੇਬਸ ਮਹਿਸੂਸ ਕੀਤਾ ਸੀ। ਅਗਲੀ ਰਾਤ ਮੈਂ ਦਰਵਾਜ਼ਾ ਬੰਦ ਨਹੀਂ ਕੀਤਾ ਤੇ ਮੇਰਾ ਜੇਠ ਸਮੇਂ ਤੋਂ ਪਹਿਲਾਂ ਹੀ ਮੇਰੇ ਕਮਰੇ ਵਿੱਚ ਆ ਗਿਆ। ਉਸਨੇ ਫਿਰ ਤੋਂ ਮੈਨੂੰ ਮੋਢਿਆਂ ਤੋਂ ਛੂਹਿਆ ਤਾਂ ਮੇਰੀ ਅੱਖ ਖੁੱਲ ਗਈ। ਮੈਂ ਇੱਕਦਮ ਉੱਠ ਕੇ ਬੈਠ ਗਈ। ਘੜੀ ਦੇ ਵਿੱਚ ਸਮਾਂ ਦੇਖਿਆ ਤਾਂ ਮੈਂ ਹੈਰਾਨ ਹੋ ਗਈ, ਕਿਉਂਕਿ ਵਿੱਕੀ ਮੈਨੂੰ ਸਮੇਂ ਤੋਂ ਬਹੁਤ ਪਹਿਲਾਂ ਹੀ ਜਗਾ ਚੁੱਕਿਆ ਸੀ। ਮੈਨੂੰ ਦੇਖ ਕੇ ਵਿੱਕੀ ਬੋਲਿਆ ਕਿ ਕੱਲ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ ਸੀ, ਇਸ ਕਰਕੇ ਮੈਂ ਅੱਜ ਤੁਹਾਨੂੰ ਦੇਖਣ ਆਇਆ ਸੀ ਕਿ ਤੁਸੀਂ ਠੀਕ ਹੋ ਕਿ ਨਹੀਂ। ਖੈਰ, ਅਜੇ ਨਾਸ਼ਤੇ ਦਾ ਸਮਾਂ ਨਹੀਂ ਹੋਇਆ ਹੈ। ਮੈਂ ਵਿੱਕੀ ਦੀ ਇਸ ਗੱਲ ਤੇ ਸਬਰ ਦਾ ਘੁੱਟ ਭਰ ਕੇ ਚੁੱਪ ਕਰ ਗਈ ਸੀ। ਮੇਰੇ ਦਿਮਾਗ ਵਿੱਚ ਖਤਰੇ ਦੀ ਘੰਟੀ ਵੱਜ ਗਈ ਸੀ। ਜ਼ਰੂਰ ਮੈਨੂੰ ਵਿੱਕੀ ਨਾਸ਼ਤੇ ਲਈ ਜਗਾਉਣ ਨਹੀਂ ਆਇਆ ਸੀ, ਬਲਕਿ ਉਹ ਮੈਨੂੰ ਦੇਖਣ ਤੇ ਛੂਹਣ ਦੇ ਲਈ ਆਇਆ ਸੀ। ਪਰ ਉਸ ਦੇ ਛੂੰਹਦੇ ਹੀ ਮੈਂ ਜਾਗ ਗਈ ਸੀ।
ਅਤੇ ਉਸ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਮੈਂ ਜਾਗ ਜਾਵਾਂਗੀ। ਮੈਂ ਕਿਹਾ ਕਿ ਅਜੇ ਤਾਂ ਨਾਸ਼ਤਾ ਬਣਾਉਣ ਵਿੱਚ ਘੰਟਾ ਹੈ, ਤੁਸੀਂ ਜਾ ਕੇ ਸੋ ਜਾਓ, ਮੈਂ 1 ਘੰਟੇ ਬਾਅਦ ਨਾਸ਼ਤਾ ਤਿਆਰ ਕਰ ਲਵਾਂਗੀ। ਪਰ ਮੇਰੇ ਜੇਠ ਨੇ ਕਿਹਾ ਕਿ ਨਾਸ਼ਤੇ ਵਿੱਚ ਜ਼ਿਆਦਾ ਸਮਾਂ ਨਹੀਂ ਹੈ, 1 ਘੰਟੇ ਦਾ ਸਮਾਂ ਹੈ, ਇੰਨਾ ਨਹੀਂ ਹੁੰਦਾ ਕਿ ਦੁਬਾਰਾ ਸੋਇਆ ਜਾਏ। ਜੇਕਰ ਮੈਂ ਸੋ ਗਿਆ ਤਾਂ ਮੇਰੀ ਅੱਖ ਨਹੀਂ ਖੁੱਲੇਗੀ। ਇਸ ਤਰ੍ਹਾਂ ਕਰਦਾ ਹਾਂ ਕਿ ਮੈਂ ਇੱਥੇ ਹੀ ਤੁਹਾਡੇ ਕਮਰੇ ਵਿੱਚ ਹੀ ਪੈ ਜਾਂਦਾ ਹਾਂ। 1 ਘੰਟੇ ਦੇ ਬਾਅਦ ਜੇਕਰ ਤੁਸੀਂ ਸੋ ਗਏ ਤਾਂ ਮੈਂ ਤੁਹਾਨੂੰ ਉਠਾ ਦਿਆਂਗਾ। ਇਹ ਕਹਿ ਕੇ ਉਹ ਸੋਫੇ ਤੇ ਹੀ ਲੇਟ ਗਿਆ। ਮੈਂ ਉਸ ਦੀ ਇਸ ਹਰਕਤ ਤੇ ਹੈਰਾਨ ਰਹਿ ਗਈ ਸੀ। ਉਹ ਭਲਾ ਮੇਰੇ ਕਮਰੇ ਵਿੱਚ ਕਿਵੇਂ ਸੋ ਸਕਦਾ ਸੀ? ਮੈਂ ਤੁਰੰਤ ਬਹਾਨੇ ਨਾਲ ਬਾਥਰੂਮ ਦੇ ਵਿੱਚ ਚਲੀ ਗਈ। ਵਿੱਕੀ ਬਹੁਤ ਸਮੇਂ ਤੱਕ ਦਰਵਾਜ਼ਾ ਖੜਕਾਉਂਦਾ ਰਿਹਾ, ਪਰ ਮੈਂ ਬਾਥਰੂਮ ਤੋਂ ਬਾਹਰ ਨਹੀਂ ਨਿਕਲੀ। ਥੱਕ ਹਾਰ ਕੇ ਵਿੱਕੀ ਕਮਰੇ ਤੋਂ ਬਾਹਰ ਚਲਾ ਗਿਆ ਸੀ। ਉਸ ਤੋਂ ਬਾਅਦ ਹੀ ਮੈਂ ਕਮਰੇ ਤੋਂ ਬਾਹਰ ਨਿਕਲੀ ਸੀ, ਪਰ ਹੁਣ ਮੈਂ ਬਹੁਤ ਜ਼ਿਆਦਾ ਘਬਰਾ ਗਈ ਸੀ। ਮੇਰੇ ਜੇਠ ਦੀਆਂ ਹਰਕਤਾਂ ਦਿਨੋਂ ਦਿਨ ਮੇਰੀ ਬਰਦਾਸ਼ਤ ਤੋਂ ਬਾਹਰ ਹੁੰਦੀਆਂ ਜਾ ਰਹੀਆਂ ਸੀ। ਅਗਲੇ ਦਿਨ ਹੀ ਮੈਂ ਆਪਣੀ ਸੱਸ ਨੂੰ ਕਿਹਾ ਕਿ ਮੈਂ ਕੁਝ ਦਿਨਾਂ ਲਈ ਆਪਣੇ ਪੇਕੇ ਘਰ ਜਾਣਾ ਚਾਹੁੰਦੀ ਹਾਂ, ਪਰ ਮੇਰੀ ਸੱਸ ਨੇ ਸਾਫ਼ ਮਨਾ ਕਰ ਦਿੱਤਾ। ਕਹਿਣ ਲੱਗੀ ਕਿ ਜੇਕਰ ਤੂੰ ਚਲੀ ਗਈ ਤਾਂ ਵਿੱਕੀ ਨੂੰ ਰੋਜ਼ਾ ਕੌਣ ਰਖਵਾਵੇਗਾ? ਇਹ ਤਾਂ ਬਹੁਤ ਹੀ ਚੰਗਾ ਕੰਮ ਹੈ ਜੋ ਉਸ ਨੂੰ ਤੂੰ ਸਵੇਰੇ ਸਵੇਰੇ ਨਾਸ਼ਤਾ ਕਰਵਾਉਂਦੀ ਹੈ ਅਤੇ ਰੋਜ਼ਾ ਰਖਵਾਉਂਦੀ ਹੈ ਅਤੇ ਉਹ ਤੇਰੇ ਕਾਰਨ ਹੀ ਰੋਜ਼ੇ ਰੱਖਦਾ ਹੈ। ਮੈਂ ਕਮਜ਼ੋਰ ਬੁੱਢੀ ਔਰਤ ਸਵੇਰੇ ਸਵੇਰੇ ਜਾ ਕੇ ਰਸੋਈ ਵਿੱਚ ਖੜੀ ਨਹੀਂ ਹੋ ਸਕਦੀ। ਮੈਂ ਬੇਬਸੀ ਨਾਲ ਆਪਣੀ ਸੱਸ ਨੂੰ ਦੇਖਿਆ ਸੀ। ਜਿਸ ਆਦਮੀ ਦੇ ਕਾਰਨ ਮੈਂ ਘਰੋਂ ਜਾਣਾ ਚਾਹੁੰਦੀ ਸੀ, ਉਸ ਦੇ ਕਾਰਨ ਹੀ ਮੈਨੂੰ ਇਸ ਘਰ ਵਿੱਚ ਰੁਕਣਾ ਪਿਆ। ਮੈਂ ਇਹ ਵੀ ਨਹੀਂ ਕਹਿ ਸਕਦੀ ਸੀ ਕਿ ਮੇਰੇ ਵਿਆਹ ਤੋਂ ਪਹਿਲਾਂ ਇਹ ਸਭ ਕੁਝ ਕਿਵੇਂ ਹੁੰਦਾ ਸੀ। ਮੈਂ ਪਹਿਲਾਂ ਤੋਂ ਹੀ ਜਾਣਦੀ ਸੀ ਕਿ ਪਿਛਲੇ ਰਮਜ਼ਾਨ ਦੇ ਸਮੇਂ ਮੇਰੀ ਜਠਾਣੀ ਇਸ ਘਰ ਵਿੱਚ ਨਹੀਂ ਸੀ, ਤਾਂ ਮੈਨੂੰ ਹੀ ਸਭ ਕੁਝ ਕਰਨਾ ਪੈਣਾ ਸੀ। ਜਦੋਂ ਮੇਰੀ ਪੇਕੇ ਜਾਣ ਵਾਲੀ ਦਾਲ ਨਾ ਗਲੀ ਤਾਂ ਮੈਂ ਰਾਜੇਸ਼ ਨੂੰ ਫੋਨ ਲਗਾ ਦਿੱਤਾ ਅਤੇ ਰਾਜੇਸ਼ ਨੂੰ ਕਹਿਣ ਲੱਗੀ ਕਿ ਜਾਂ ਤਾਂ ਤੁਸੀਂ ਵਾਪਸ ਆ ਜਾਓ ਜਾਂ ਫਿਰ ਮੈਨੂੰ ਵੀ ਇੱਥੇ ਬੁਲਾ ਲਓ। ਰਾਜੇਸ਼ ਕਹਿਣ ਲੱਗਿਆ, ਪਰੇਸ਼ਾਨ ਨਾ ਹੋ, ਮੈਂ ਤੇਰੇ ਬਿਨਾਂ ਰਹਿਣਾ ਨਹੀਂ ਚਾਹੁੰਦਾ, ਮੈਨੂੰ ਵੀ ਤੇਰੀ ਯਾਦ ਆਉਂਦੀ ਹੈ। ਬਸ ਇੱਕ ਮਹੀਨਾ ਮੇਰੇ ਤੋਂ ਬਿਨਾਂ ਕੱਟ ਲਓ, ਮੈਂ ਈਦ ਤੇ ਵਾਪਸ ਆਉਂਗਾ ਤਾਂ ਤੁਹਾਨੂੰ ਆਪਣੇ ਨਾਲ ਵਾਪਸ ਲੈ ਜਾਵਾਂਗਾ, ਮੈਂ ਵਾਅਦਾ ਕਰਦਾ ਹਾਂ। ਪਰ ਜਦੋਂ ਇਹ ਗੱਲ ਮੇਰੀ ਸੱਸ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਹੰਗਾਮਾ ਮਚਾ ਦਿੱਤਾ ਸੀ, ਕਿਉਂਕਿ ਉਹਨਾਂ ਨੇ ਵਿਆਹ ਤੋਂ ਪਹਿਲਾਂ ਹੀ ਰਾਜੇਸ਼ ਨੂੰ ਕਹਿ ਰੱਖਿਆ ਸੀ ਕਿ ਤੇਰੀ ਪਤਨੀ ਤੇਰੇ ਨਾਲ ਨਹੀਂ ਜਾਵੇਗੀ, ਬਲਕਿ ਉੱਥੇ ਹੀ ਹਿੰਦੁਸਤਾਨ ਦੇ ਵਿੱਚ ਰਹਿ ਕੇ ਸਾਡੀ ਸੇਵਾ ਕਰੇਗੀ ਅਤੇ ਤੂੰ ਵਿੱਚ ਵਿੱਚ ਦੀ ਹਿੰਦੁਸਤਾਨ ਦੇ ਚੱਕਰ ਲਗਾਉਂਦਾ ਰਹਿ। ਅਤੇ ਇਹ ਸੁਣ ਕੇ ਰਾਜੇਸ਼ ਵੀ ਚੁੱਪ ਹੋ ਗਿਆ ਸੀ। ਹਾਲਾਂਕਿ ਰਾਜੇਸ਼ ਦੀ ਚੰਗੀ ਤਨਖਾਹ ਸੀ, ਜੇਕਰ ਉਹ ਚਾਹੁੰਦਾ ਤਾਂ ਮੈਨੂੰ ਆਪਣੇ ਨਾਲ ਲਿਜਾ ਕੇ ਕੈਨੇਡਾ ਰੱਖ ਸਕਦਾ ਸੀ ਅਤੇ ਇੱਥੇ ਕੰਮ ਲਈ ਕੋਈ ਕੰਮ ਵਾਲੀ ਲਗਾ ਸਕਦਾ ਸੀ।
ਰਾਜੇਸ਼ ਨੇ ਮੈਨੂੰ ਪਿਆਰ ਨਾਲ ਸਮਝਾ ਦਿੱਤਾ ਕਿ ਤੂੰ ਚਿੰਤਾ ਨਾ ਕਰ, ਮੈਂ ਮੰਮੀ ਨੂੰ ਸਮਝਾ ਲਵਾਂਗਾ। ਮੈਂ ਫਿਰ ਕਿਹਾ ਕਿ ਰਾਜੇਸ਼, ਤੁਸੀਂ ਆਪਣੇ ਭਰਾ ਨੂੰ ਸਮਝਾ ਦਿਓ ਕਿ ਉਹ ਸਵੇਰੇ ਸਵੇਰੇ ਉੱਠ ਕੇ ਮੇਰਾ ਕੰਮ ਨਾ ਵਧਾਵੇ। ਮੇਰੀ ਇਸ ਗੱਲ ਤੇ ਉਹ ਬੋਲਿਆ ਕਿ ਉਹ ਸਵੇਰੇ ਰੋਜ਼ੇ ਰੱਖਦਾ ਹੈ, ਇਸ ਲਈ ਉਸ ਨੂੰ ਸਵੇਰੇ ਸਵੇਰੇ ਜਾਗਣਾ ਪੈਂਦਾ ਹੈ, ਇਸ ਵਿੱਚ ਤੇਰਾ ਕੰਮ ਕਿਵੇਂ ਵੱਧ ਗਿਆ? ਮੈਂ ਸਾਫ਼ ਕਹਿ ਦਿੱਤਾ ਕਿ ਤੁਹਾਡਾ ਭਰਾ ਕੋਈ ਰੋਜ਼ਾ ਨਹੀਂ ਰੱਖਦਾ। ਮੇਰੀ ਗੱਲ ਸੁਣ ਕੇ ਰਾਜੇਸ਼ ਨੂੰ ਝਟਕਾ ਲੱਗਿਆ ਸੀ। ਮੈਂ ਕੁਝ ਦਿਨ ਪਹਿਲਾਂ ਰਸੋਈ ਵਿੱਚ ਇਹੀ ਤਾਂ ਦੇਖਿਆ ਸੀ ਕਿ ਉਹ ਫਰਿੱਜ ਵਿੱਚੋਂ ਫਲ ਕੱਢ ਕੇ ਖਾ ਰਿਹਾ ਸੀ ਅਤੇ ਮੈਂ ਉਸ ਦਿਨ ਹੈਰਾਨ ਰਹਿ ਗਈ ਸੀ। ਉਸ ਦਿਨ ਮੈਨੂੰ ਪਤਾ ਲੱਗਿਆ ਕਿ ਮੇਰਾ ਜੇਠ ਰੋਜ਼ਾ ਰੱਖਦਾ ਹੀ ਨਹੀਂ ਹੈ। ਉਹ ਸਵੇਰੇ ਸਵੇਰੇ ਮੈਨੂੰ ਨਾਸ਼ਤਾ ਕਰਨ ਲਈ ਜਗਾ ਕੇ ਪਰੇਸ਼ਾਨ ਕਰਦਾ ਹੈ। ਸਵੇਰੇ ਸਵੇਰੇ ਮੈਨੂੰ ਇਸ ਬਹਾਨੇ ਨਾਲ ਹੀ ਛੂੰਹਦਾ ਹੈ ਅਤੇ ਮੈਨੂੰ ਗਲਤ ਨਜ਼ਰ ਦੇ ਨਾਲ ਦੇਖਦਾ ਹੈ। ਮੈਂ ਆਪਣੇ ਸੱਸ ਤੇ ਸਹੁਰੇ ਨੂੰ ਇਹ ਗੱਲ ਨਹੀਂ ਦੱਸੀ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਉਹ ਲੋਕ ਮੇਰਾ ਵਿਸ਼ਵਾਸ ਨਹੀਂ ਕਰਨਗੇ ਅਤੇ ਜਦੋਂ ਰਾਜੇਸ਼ ਨੂੰ ਵੀ ਮੈਂ ਇਹ ਗੱਲ ਦੱਸੀ ਤਾਂ ਉਸਨੇ ਵੀ ਮੇਰਾ ਵਿਸ਼ਵਾਸ ਨਹੀਂ ਕੀਤਾ ਸੀ। ਉਹ ਤਾਂ ਮੈਨੂੰ ਝਿੜਕਣ ਲੱਗਿਆ ਕਿ ਤੂੰ ਮੇਰੇ ਭਰਾ ਤੇ ਇਲਜ਼ਾਮ ਲਗਾ ਰਹੀ ਹੈ, ਉਹ ਸਵੇਰੇ ਸਵੇਰੇ ਆਪਣੀ ਨੀਂਦ ਖਰਾਬ ਕਰਕੇ ਤੈਨੂੰ ਜਗਾਉਂਦਾ ਹੈ, ਨਾਸ਼ਤੇ ਦਾ ਸਮਾਨ ਲਿਆ ਕੇ ਦਿੰਦਾ ਹੈ ਅਤੇ ਤੂੰ ਉਸ ਤੇ ਇਲਜ਼ਾਮ ਲਗਾ ਰਹੀ ਹੈ। ਮੈਂ ਪਰੇਸ਼ਾਨ ਹੋ ਗਈ ਕਿਉਂਕਿ ਰਾਜੇਸ਼ ਨੂੰ ਮੇਰੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਆਇਆ ਸੀ, ਬਲਕਿ ਉਹ ਮੇਰੀ ਸੋਚ ਤੇ ਅਫਸੋਸ ਕਰਨ ਲੱਗਿਆ। ਕਹਿਣ ਲੱਗਿਆ ਕਿ ਮੈਨੂੰ ਅਫਸੋਸ ਹੈ ਤੇਰੀ ਘਟੀਆ ਸੋਚ ਤੇ ਕਿ ਤੂੰ ਮੇਰੇ ਇੰਨੇ ਚੰਗੇ ਭਰਾ ਤੇ ਇਲਜ਼ਾਮ ਲਗਾ ਰਹੀ ਹੈ, ਬਲਕਿ ਉਹ ਤਾਂ ਤੇਰੀ ਇੰਨੀ ਜ਼ਿਆਦਾ ਤਾਰੀਫ ਕਰਦਾ ਹੈ, ਤੈਨੂੰ ਆਪਣੀ ਛੋਟੀ ਭੈਣ ਮੰਨਦਾ ਹੈ। ਖੈਰ, ਮੈਂ ਚੁੱਪ ਹੋ ਗਈ ਸੀ ਕਿਉਂਕਿ ਮੇਰੇ ਜੇਠ ਦਾ ਕਰੈਕਟਰ ਉਸਦੇ ਘਰ ਵਾਲਿਆਂ ਦੀ ਨਜ਼ਰ ਵਿੱਚ ਬਿਲਕੁਲ ਸਾਫ਼ ਸੀ। ਮੈਂ ਇਸ ਘਰ ਵਿੱਚ ਨਵੀਂ ਸੀ, ਇਸ ਕਰਕੇ ਮੇਰੇ ਉੱਤੇ ਵਿਸ਼ਵਾਸ ਕਰਨਾ ਉਹਨਾਂ ਲਈ ਔਖਾ ਸੀ। ਖੈਰ, ਮੈਂ ਵੀ ਚੁੱਪ ਹੋ ਗਈ ਕਿਉਂਕਿ ਮੈਂ ਆਪਣਾ ਘਰ ਬਰਬਾਦ ਨਹੀਂ ਕਰਨਾ ਚਾਹੁੰਦੀ ਸੀ। ਇਸ ਕਰਕੇ ਆਪਣੇ ਪਤੀ ਤੋਂ ਮਾਫੀ ਮੰਗ ਕੇ ਇਸ ਗੱਲ ਨੂੰ ਇੱਥੇ ਹੀ ਖਤਮ ਕਰ ਦਿੱਤਾ। ਪਰ ਮੈਂ ਰਾਜੇਸ਼ ਨੂੰ ਸਮਝਾਇਆ ਕਿ ਤੁਸੀਂ ਵਿੱਕੀ ਦਾ ਵਿਆਹ ਕਰਵਾ ਦਿਓ, ਜੇਕਰ ਉਹਨਾਂ ਦੀ ਪਤਨੀ ਹੋਏਗੀ ਤਾਂ ਉਸ ਦੀ ਪਤਨੀ ਉਹਨਾਂ ਨੂੰ ਸੰਭਾਲ ਲਵੇਗੀ ਅਤੇ ਸੱਸ ਸਹੁਰੇ ਦਾ ਵੀ ਧਿਆਨ ਰੱਖ ਲਵੇਗੀ। ਇਸ ਤਰ੍ਹਾਂ ਅਸੀਂ ਦੋਵੇਂ ਵੀ ਨਾਲ ਰਹਿ ਸਕਦੇ ਹਾਂ। ਰਾਜੇਸ਼ ਨੂੰ ਮੇਰੀ ਇਹ ਗੱਲ ਚੰਗੀ ਲੱਗੀ ਸੀ। ਉਸਨੇ ਆਪਣੇ ਮਾਪੇ ਨੂੰ ਕਿਹਾ ਕਿ ਭਰਾ ਦਾ ਵਿਆਹ ਕਰ ਦਿਓ। ਜਦੋਂ ਮੇਰੇ ਜੇਠ ਨੇ ਸੁਣਿਆ, ਉਹ ਹੈਰਾਨ ਹੋ ਗਿਆ ਸੀ। ਵਿਆਹ ਦਾ ਨਾਮ ਸੁਣ ਕੇ ਮੇਰੇ ਜੇਠ ਨੇ ਸਾਫ਼ ਕਹਿ ਦਿੱਤਾ ਕਿ ਮੈਂ ਅਜੇ ਵਿਆਹ ਨਹੀਂ ਕਰਨਾ ਕਿਉਂਕਿ ਮੈਨੂੰ ਕੋਈ ਕੁੜੀ ਪਸੰਦ ਹੀ ਨਹੀਂ ਆਉਂਦੀ। ਉਸ ਦਿਨ ਤੋਂ ਬਾਅਦ ਤਾਂ ਮੇਰੇ ਜੇਠ ਦੀਆਂ ਹਰਕਤਾਂ ਹੋਰ ਵੀ ਬਹੁਤ ਜ਼ਿਆਦਾ ਵੱਧ ਗਈਆਂ ਸਨ। ਜਦੋਂ ਮੈਂ ਰਸੋਈ ਵਿੱਚ ਕੰਮ ਕਰਦੀ ਸੀ ਤਾਂ ਆਪਣਾ ਦੁਪੱਟਾ ਉਤਾਰ ਕੇ ਰਸੋਈ ਦੇ ਗੇਟ ਤੇ ਲਟਕਾ ਦਿੰਦੀ ਸੀ। ਬਿਨਾਂ ਦੁਪੱਟੇ ਤੋਂ ਮੈਂ ਕੰਮ ਕਰਦੀ ਸੀ। ਇੱਕ ਦਿਨ ਮੇਰਾ ਜੇਠ ਰਸੋਈ ਵਿੱਚ ਆ ਗਿਆ ਤੇ ਮੈਨੂੰ ਘੂਰ-ਘੂਰ ਕੇ ਦੇਖਣ ਲੱਗਿਆ। ਇੱਕ ਦਿਨ ਤਾਂ ਹੱਦ ਹੀ ਹੋ ਗਈ। ਉਹ ਪਿੱਛੇ ਤੋਂ ਮੇਰੇ ਬਹੁਤ ਜ਼ਿਆਦਾ ਨੇੜੇ ਆ ਗਿਆ ਤੇ ਆਪਣੇ ਹੱਥਾਂ ਦੇ ਨਾਲ ਮੇਰੀਆਂ ਗੱਲ੍ਹਾਂ ਨੂੰ ਛੂਹਣ ਲੱਗਿਆ। ਮੈਂ ਡਰ ਕੇ ਪਿੱਛੇ ਹੋਈ ਸੀ ਤਾਂ ਉਹ ਹੱਸਣ ਲੱਗਿਆ, ਕਹਿਣ ਲੱਗਿਆ, ਕੀ ਹੋਇਆ, ਇੰਨਾ ਡਰ ਕਿਉਂ ਰਹੀ ਹੈ? ਤੇਰੀਆਂ ਗੱਲ੍ਹਾਂ ਤੇ ਆਟਾ ਲੱਗਿਆ ਹੋਇਆ ਸੀ, ਬਸ ਉਹੀ ਸਾਫ਼ ਕਰ ਰਿਹਾ ਸੀ।
ਪਰ ਮੈਨੂੰ ਪਤਾ ਸੀ ਕਿ ਮੇਰੀ ਗੱਲਾਂ ਤੇ ਆਟਾ ਨਹੀਂ ਲੱਗਿਆ ਸੀ। ਮੈਂ ਕਿਹਾ ਕਿ ਤੁਸੀਂ ਬਾਹਰ ਜਾਓ, ਮੈਂ ਕੰਮ ਕਰਨਾ ਹੈ। ਪਰ ਉਹ ਰਸੋਈ ਵਿੱਚ ਖੜਾ ਰਿਹਾ। ਕਹਿਣ ਲੱਗਿਆ ਕਿ ਵੈਸੇ ਮਹਿਮਾ, ਇੱਕ ਗੱਲ ਤਾਂ ਮੰਨਣੀ ਪਵੇਗੀ, ਤੇਰੀਆਂ ਗੱਲਾਂ ਤਾਂ ਸੱਚ ਵਿੱਚ ਬਹੁਤ ਹੀ ਨਰਮ ਹਨ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੱਖਣ ਹੱਥ ਵਿੱਚ ਫੜ ਲਿਆ ਹੋਵੇ। ਉਸ ਦੀ ਇਸ ਗੱਲ ਤੇ ਮੈਂ ਗੁੱਸੇ ਨਾਲ ਲਾਲ ਪੀਲੀ ਹੋ ਗਈ ਸੀ। ਮੈਂ ਕਿਹਾ, ਇਹ ਕੀ ਬਕਵਾਸ ਹੈ? ਤੁਹਾਨੂੰ ਇਸ ਤਰ੍ਹਾਂ ਮੇਰੀ ਤਾਰੀਫ ਕਰਨ ਦਾ ਕੋਈ ਹੱਕ ਨਹੀਂ ਹੈ। ਮੈਂ ਕਿਹਾ ਕਿ ਹੁਣੇ ਰਸੋਈ ਤੋਂ ਬਾਹਰ ਜਾਓ। ਮੇਰੀ ਇਸ ਗੱਲ ਤੇ ਉਹ ਹੱਸਦਾ ਹੋਇਆ ਰਸੋਈ ਤੋਂ ਬਾਹਰ ਚਲਾ ਗਿਆ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਮੈਂ ਕੀ ਕਰਾਂ। ਮੈਂ ਕੋਈ ਹੱਲ ਲੱਭਣ ਹੀ ਵਾਲੀ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਉਸ ਤੋਂ ਪਹਿਲਾਂ ਹੀ ਮੇਰੇ ਤੇ ਮੁਸੀਬਤ ਆਉਣ ਵਾਲੀ ਹੈ। ਮੈਂ ਇਹ ਸੋਚ ਕੇ ਆਪਣੇ ਭਰਾ ਨੂੰ ਭਰੋਸਾ ਦੇ ਰਹੀ ਸੀ ਕਿ ਮੇਰੇ ਜੇਠ ਦਾ ਵਿਆਹ ਹੋ ਜਾਵੇਗਾ ਤਾਂ ਉਹਨਾਂ ਦਾ ਧਿਆਨ ਮੇਰੇ ਉੱਪਰੋਂ ਹਟ ਜਾਵੇਗਾ। ਇੱਕ ਦਿਨ ਜਦੋਂ ਉਹ ਸਵੇਰੇ ਨਾਸ਼ਤੇ ਦੇ ਲਈ ਮੈਨੂੰ ਜਗਾਉਣ ਲਈ ਆਇਆ ਤਾਂ ਮੈਂ ਪਹਿਲਾਂ ਹੀ ਜਾਗੀ ਹੋਈ ਸੀ, ਕਿਉਂਕਿ ਹੁਣ ਮੈਂ ਅਲਾਰਮ ਲਗਾ ਕੇ ਰੱਖਦੀ ਸੀ। ਉਹ ਮੈਨੂੰ ਜਾਗਦਾ ਹੋਇਆ ਦੇਖ ਕੇ ਚੁੱਪਚਾਪ ਵਾਪਸ ਚਲਾ ਗਿਆ ਸੀ। ਮੈਂ ਚੁੱਪਚਾਪ ਰਸੋਈ ਵਿੱਚ ਚਲੀ ਗਈ। ਹੁਣ ਮੈਂ ਰੋਜ਼ ਹੀ ਇਸ ਤਰ੍ਹਾਂ ਕਰਦੀ ਸੀ। ਮੈਂ ਦਿਨ ਵਿੱਚ ਹੀ ਆਪਣੀ ਨੀਂਦ ਪੂਰੀ ਕਰ ਲੈਂਦੀ ਸੀ ਤੇ ਮੈਂ ਰਾਤ ਨੂੰ ਸੌਂਦੀ ਹੀ ਨਹੀਂ ਸੀ। ਜਦੋਂ ਵੀ ਮੈਨੂੰ ਵਿੱਕੀ ਜਗਾਉਣ ਲਈ ਆਉਂਦਾ ਤਾਂ ਮੈਂ ਜਾਗ ਰਹੀ ਹੁੰਦੀ ਸੀ, ਤਾਂ ਉਹ ਕਮਰੇ ਦੇ ਦਰਵਾਜ਼ੇ ਤੋਂ ਹੀ ਵਾਪਸ ਮੁੜ ਜਾਂਦਾ ਸੀ। ਹੁਣ ਮੈਂ ਵਿੱਕੀ ਤੋਂ ਸਾਵਧਾਨੀ ਨਾਲ ਰਹਿਣਾ ਸ਼ੁਰੂ ਕਰ ਦਿੱਤਾ ਸੀ। ਉਸ ਤੇ ਬਿਲਕੁਲ ਵੀ ਧਿਆਨ ਨਹੀਂ ਦਿੰਦੀ ਸੀ। ਜਲਦੀ ਜਲਦੀ ਵਿੱਕੀ ਨੂੰ ਸਵੇਰ ਦਾ ਨਾਸ਼ਤਾ ਦਿੰਦੀ ਅਤੇ ਆਪਣੀ ਪਲੇਟ ਲੈ ਕੇ ਕਮਰੇ ਵਿੱਚ ਆ ਜਾਂਦੀ। ਮੇਰੇ ਸਿਰ ਤੋਂ ਇੱਕ ਬੋਝ ਉਤਰ ਗਿਆ ਸੀ, ਕਿਉਂਕਿ ਹੁਣ ਮੈਂ ਉਸ ਨੂੰ ਜ਼ਿਆਦਾ ਸਮਾਂ ਨਹੀਂ ਦਿੰਦੀ ਸੀ। ਉਸ ਦਿਨ ਵੀ ਮੈਂ ਸਵੇਰ ਦਾ ਨਾਸ਼ਤਾ ਕਰਕੇ ਕਮਰੇ ਵਿੱਚ ਆਈ ਸੀ ਕਿ ਉਸੇ ਸਮੇਂ ਹੀ ਵਿੱਕੀ ਮੇਰੇ ਕਮਰੇ ਵਿੱਚ ਆ ਗਿਆ। ਉਸ ਨੂੰ ਆਪਣੇ ਕਮਰੇ ਵਿੱਚ ਦੇਖ ਕੇ ਮੈਨੂੰ ਹੈਰਾਨੀ ਹੋਈ ਸੀ, ਕਿਉਂਕਿ ਇਹ ਕੋਈ ਸਮਾਂ ਨਹੀਂ ਸੀ ਕਿ ਉਹ ਮੇਰੇ ਕਮਰੇ ਵਿੱਚ ਆ ਜਾਂਦਾ। ਇਸ ਤੋਂ ਪਹਿਲਾਂ ਕਿ ਮੈਂ ਉਸ ਨੂੰ ਕਹਿੰਦੀ, ਉਸਨੇ ਮੇਰੇ ਕਮਰੇ ਦਾ ਦਰਵਾਜ਼ਾ ਬੰਦ ਕੀਤਾ ਅਤੇ ਉਸ ਦੀ ਇਸ ਹਰਕਤ ਨੇ ਮੇਰੇ ਹੋਸ਼ ਉਡਾ ਦਿੱਤੇ। ਮੈਂ ਘਬਰਾ ਕੇ ਪੁੱਛਿਆ, ਕੀ ਚਾਹੀਦਾ ਹੈ ਤੁਹਾਨੂੰ? ਤੂੰ ਮੇਰੇ ਕਮਰੇ ਵਿੱਚ ਕਿਉਂ ਆਇਆ ਹੈ? ਪਰ ਉਸ ਦੀਆਂ ਅੱਖਾਂ ਵਿੱਚ ਤਾਂ ਨਸ਼ਾ ਉਤਰਿਆ ਹੋਇਆ ਸੀ। ਕਹਿਣ ਲੱਗਿਆ, ਮਹਿਮਾ, ਤੂੰ ਜਵਾਨ ਹੈ, ਸੋਹਣੀ ਹੈ, ਤੇਰਾ ਜੀ ਨਹੀਂ ਕਰਦਾ ਇੱਕ ਮਰਦ ਲਈ? ਤੇਰਾ ਪਤੀ ਤਾਂ ਸੱਤ ਸਮੁੰਦਰ ਪਾਰ ਬੈਠਾ ਹੈ, ਤੇਰੇ ਜਜ਼ਬਾਤਾਂ ਨੂੰ ਠੰਡਾ ਨਹੀਂ ਕਰ ਸਕਦਾ। ਕੀ ਤੇਰੇ ਜਜ਼ਬਾਤ ਤੈਨੂੰ ਪਰੇਸ਼ਾਨ ਨਹੀਂ ਕਰਦੇ? ਰਾਜੇਸ਼ ਨੂੰ ਤਾਂ ਤੇਰੀ ਕਦਰ ਹੀ ਨਹੀਂ ਹੈ। ਇੰਨੀ ਖੂਬਸੂਰਤ ਪਤਨੀ ਹੈ, ਪਰ ਉਹ ਤੈਨੂੰ ਇਕੱਲਾ ਛੱਡ ਕੇ ਚਲਾ ਗਿਆ ਹੈ। ਇੱਕ ਵਾਰ ਮੇਰੀਆਂ ਬਾਹਾਂ ਵਿੱਚ ਆ ਜਾ, ਤੇਰੇ ਸਾਰੇ ਤੜਫਦੇ ਹੋਏ ਜਜ਼ਬਾਤਾਂ ਨੂੰ ਠੰਡਾ ਕਰ ਦੂੰਗਾ। ਇਹ ਕਹਿੰਦੇ ਹੋਏ ਵਿੱਕੀ ਮੇਰੇ ਬਹੁਤ ਜ਼ਿਆਦਾ ਨੇੜੇ ਆ ਚੁੱਕਿਆ ਸੀ। ਮੇਰੇ ਤਾਂ ਹੋਸ਼ ਉੱਡ ਗਏ ਸੀ। ਮੈਂ ਉੱਥੋਂ ਬਾਹਰ ਜਾਣਾ ਚਾਹੁੰਦੀ ਸੀ, ਪਰ ਵਿੱਕੀ ਨੇ ਮੇਰਾ ਰਸਤਾ ਰੋਕ ਲਿਆ। ਮੈਨੂੰ ਪਤਾ ਲੱਗ ਗਿਆ ਸੀ ਕਿ ਵਿੱਕੀ ਬਹੁਤ ਹੀ ਗਲਤ ਨੀਅਤ ਨਾਲ ਮੇਰੇ ਕੋਲ ਆਇਆ ਹੈ। ਉਹ ਮੈਨੂੰ ਬਰਬਾਦ ਕਰ ਦੇਣਾ ਚਾਹੁੰਦਾ ਹੈ। ਉਸਨੇ ਮੈਨੂੰ ਜ਼ੋਰ ਨਾਲ ਆਪਣੀਆਂ ਮਜ਼ਬੂਤ ਬਾਹਾਂ ਵਿੱਚ ਫੜ ਲਿਆ ਸੀ।
ਮੈਂ ਨਾਜ਼ੁਕ ਜਿਹੀ ਕੁੜੀ ਉਸ ਹੱਟੇ ਕੱਟੇ ਮਰਦ ਦੇ ਸਾਹਮਣੇ ਕੁਝ ਨਹੀਂ ਕਰ ਸਕਦੀ ਸੀ। ਜਦੋਂ ਮੈਂ ਚੀਕਣਾ ਚਾਹਿਆ ਤਾਂ ਉਸਨੇ ਮੇਰੇ ਮੂੰਹ ਤੇ ਹੱਥ ਰੱਖ ਦਿੱਤਾ। ਉਹ ਮੇਰੀ ਇੱਜ਼ਤ ਨੂੰ ਤਾਰ-ਤਾਰ ਕਰਕੇ ਜਾ ਚੁੱਕਿਆ ਸੀ। ਮੇਰੇ ਉੱਤੇ ਮੁਸੀਬਤਾਂ ਦੇ ਪਹਾੜ ਟੁੱਟ ਪਏ ਸਨ, ਪਰ ਮੇਰੇ ਸੱਸ ਸਹੁਰੇ ਨੂੰ ਵੀ ਪਤਾ ਨਹੀਂ ਲੱਗਿਆ ਸੀ। ਅੱਜ ਮੈਂ ਪੂਰਾ ਦਿਨ ਕਮਰੇ ਤੋਂ ਬਾਹਰ ਨਹੀਂ ਨਿਕਲੀ ਸੀ ਤਾਂ ਮੇਰੀ ਸੱਸ ਮੇਰੇ ਕੋਲ ਆਈ ਅਤੇ ਮੇਰੀ ਖਰਾਬ ਹਾਲਤ ਦੇਖ ਕੇ ਪੁੱਛਣ ਲੱਗੀ, ਤੈਨੂੰ ਕੀ ਹੋਇਆ ਹੈ? ਮੇਰਾ ਸਬਰ ਹੁਣ ਜਵਾਬ ਦੇ ਚੁੱਕਿਆ ਸੀ। ਮੈਂ ਚੀਕਣ ਲੱਗੀ, ਰੋਣ ਲੱਗੀ। ਮੈਂ ਕਿਹਾ ਕਿ ਤੁਹਾਡਾ ਮੁੰਡਾ ਮੇਰੇ ਨਾਲ ਰਾਤ ਨੂੰ ਜ਼ਬਰਦਸਤੀ ਕਰ ਰਿਹਾ ਸੀ, ਤਾਂ ਉਸ ਸਮੇਂ ਤੁਹਾਨੂੰ ਮੇਰੀ ਆਵਾਜ਼ ਸੁਣਾਈ ਨਹੀਂ ਦਿੱਤੀ। ਮੇਰੀ ਸੱਸ ਮੇਰੀ ਇਸ ਗੱਲ ਉੱਤੇ ਘਬਰਾ ਜਿਹੀ ਗਈ ਸੀ ਅਤੇ ਫਿਰ ਮੈਨੂੰ ਹੀ ਬੁਰਾ ਭਲਾ ਕਹਿਣ ਲੱਗੀ। ਕਹਿਣ ਲੱਗੀ, ਨੂੰਹ ਪਾਗਲ ਹੋ ਗਈ ਹੈ। ਕਹਿਣ ਲੱਗੀ ਕਿ ਵਿੱਕੀ ਤਾਂ ਰਾਤ ਨੂੰ ਘਰ ਵਿੱਚ ਹੀ ਨਹੀਂ ਸੀ, ਉਹ ਤਾਂ ਕਿਸੇ ਜ਼ਰੂਰੀ ਕੰਮ ਤੋਂ ਦੂਜੇ ਸ਼ਹਿਰ ਗਿਆ ਹੋਇਆ ਸੀ। ਤੂੰ ਕਿਸ ਦੇ ਨਾਲ ਮੂੰਹ ਕਾਲਾ ਕਰ ਰਹੀ ਸੀ? ਮੇਰੀ ਸੱਸ ਮੈਨੂੰ ਝੰਜੋੜਦੇ ਹੋਏ ਇਹ ਸਵਾਲ ਕਰਨ ਲੱਗੀ। ਜਦੋਂ ਕਿ ਸੱਸ ਦੀ ਇਸ ਗੱਲ ਤੇ ਮੈਂ ਸਦਮੇ ਵਿੱਚ ਚਲੀ ਗਈ ਸੀ। ਮੇਰਾ ਜੇਠ ਪੂਰੇ ਘਰ ਨੂੰ ਪਾਗਲ ਬਣਾ ਗਿਆ ਸੀ। ਮੈਂ ਰੋਂਦੇ ਹੋਏ ਆਪਣੀ ਸੱਸ ਨੂੰ ਕਿਹਾ ਕਿ ਵਿੱਕੀ ਝੂਠ ਬੋਲ ਰਿਹਾ ਹੈ, ਉਹ ਇੱਥੇ ਹੀ ਸੀ, ਉਹ ਕਿਤੇ ਨਹੀਂ ਗਿਆ ਸੀ, ਉਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਰਾਤ ਨੂੰ ਵੀ ਮੈਂ ਆਪਣੇ ਆਪ ਨੂੰ ਬਚਾਉਣ ਲਈ ਚੀਕੀ ਸੀ, ਪਰ ਉਸ ਤੋਂ ਬਾਅਦ ਵਿੱਕੀ ਨੇ ਮੇਰਾ ਮੂੰਹ ਦੱਬ ਦਿੱਤਾ ਸੀ। ਜੇਕਰ ਉਸ ਸਮੇਂ ਤੁਸੀਂ ਮੇਰੀ ਚੀਕ ਸੁਣ ਕੇ ਮੇਰੇ ਕਮਰੇ ਵਿੱਚ ਆ ਜਾਂਦੇ ਤਾਂ ਤੁਸੀਂ ਖੁਦ ਆਪਣੀਆਂ ਅੱਖਾਂ ਦੇ ਨਾਲ ਦੇਖ ਲੈਂਦੇ। ਅਤੇ ਉਸ ਤੋਂ ਬਾਅਦ ਮੇਰੀ ਸੱਸ ਨੇ ਜੋ ਗੱਲ ਮੈਨੂੰ ਦੱਸੀ, ਉਹ ਗੱਲ ਮੈਨੂੰ ਹੈਰਾਨ ਕਰ ਗਈ ਸੀ। ਕਹਿਣ ਲੱਗੀ ਕਿ ਰਾਤ ਨੂੰ ਇੰਨੀ ਜ਼ਿਆਦਾ ਗੂੜ੍ਹੀ ਨੀਂਦ ਆਈ ਸੀ ਕਿ ਰਾਤ ਨੂੰ ਅੱਖ ਹੀ ਨਹੀਂ ਖੁੱਲੀ। ਜ਼ਰੂਰ ਤੇਰਾ ਹੀ ਕਿਸੇ ਨਾਲ ਚੱਕਰ ਸੀ। ਤੂੰ ਹੀ ਸਾਨੂੰ ਕੋਈ ਇਸ ਤਰ੍ਹਾਂ ਦੀ ਚੀਜ਼ ਖਵਾਈ ਸੀ ਜਿਸ ਨਾਲ ਅਸੀਂ ਬੇਹੋਸ਼ੀ ਦੀ ਨੀਂਦ ਸੌ ਗਏ ਸੀ ਅਤੇ ਤੂੰ ਆਪਣੇ ਯਾਰ ਨਾਲ ਰੰਗਰਲੀਆਂ ਮਨਾਉਂਦੀ ਰਹੀ ਅਤੇ ਹੁਣ ਜਦੋਂ ਤੇਰੀ ਤਬੀਅਤ ਖਰਾਬ ਹੋ ਗਈ ਤਾਂ ਤੂੰ ਇਸ ਦਾ ਇਲਜ਼ਾਮ ਮੇਰੇ ਮੁੰਡੇ ਤੇ ਲਗਾ ਰਹੀ ਹੈ। ਮੇਰੀ ਸੱਸ ਰੋਣ ਲੱਗੀ, ਕਹਿਣ ਲੱਗੀ ਕਿ ਮੇਰੇ ਦੋਵੇਂ ਮੁੰਡਿਆਂ ਦੀ ਕਿਸਮਤ ਹੀ ਖਰਾਬ ਹੈ, ਦੋਵਾਂ ਨੂੰ ਹੀ ਇਸ ਤਰ੍ਹਾਂ ਦੀਆਂ ਘਟੀਆ ਚਰਿੱਤਰ ਦੀਆਂ ਔਰਤਾਂ ਮਿਲੀਆਂ ਹਨ। ਮੈਂ ਜੋ ਪਹਿਲਾਂ ਹੀ ਦੁੱਖਾਂ ਦੇ ਕਾਰਨ ਨਿਢਾਲ ਸੀ, ਇਸ ਇਲਜ਼ਾਮ ਤੇ ਹੋਰ ਵੀ ਜ਼ਿਆਦਾ ਟੁੱਟ ਗਈ ਸੀ। ਮੈਂ ਇਸ ਸਮੇਂ ਆਪਣੇ ਚਰਿੱਤਰ ਦੀ ਸਫਾਈ ਦੇਣ ਦੇ ਕਾਬਿਲ ਵੀ ਨਹੀਂ ਸੀ। ਮੈਂ ਉਸੇ ਸਮੇਂ ਹੀ ਆਪਣੇ ਘਰ ਫੋਨ ਕੀਤਾ, ਰੋਂਦੇ ਹੋਏ ਆਪਣੇ ਮਾਪੇ ਨੂੰ ਸਭ ਕੁਝ ਦੱਸ ਦਿੱਤਾ। ਮੇਰੀ ਗੱਲ ਸੁਣ ਕੇ ਮੇਰੇ ਮਾਪੇ ਤੜਫ ਉੱਠੇ ਅਤੇ ਉਸੇ ਸਮੇਂ ਹੀ ਮੈਨੂੰ ਲੈਣ ਦੇ ਲਈ ਆ ਗਏ। ਮੇਰੀ ਸੱਸ ਤੇ ਮੇਰੇ ਮਾਪੇ ਦੇ ਵਿਚਕਾਰ ਚੰਗੀ ਬਹਿਸ ਵੀ ਹੋਈ ਸੀ। ਮੇਰੇ ਸੱਸ ਸਹੁਰਾ ਮੇਰੇ ਚਰਿੱਤਰ ਤੇ ਉਂਗਲੀ ਉਠਾ ਰਹੇ ਸਨ। ਮੇਰੇ ਦਿਲ ਵਿੱਚ ਜੋ ਥੋੜੀ ਜਿਹੀ ਇੱਜ਼ਤ ਉਹਨਾਂ ਲਈ ਬਚੀ ਹੋਈ ਸੀ, ਉਹ ਵੀ ਖਤਮ ਹੋ ਗਈ ਸੀ। ਮੇਰੇ ਮਾਪੇ ਆਪਣੀ ਗਲਤੀ ਨਹੀਂ ਜਾਣ ਸਕੇ ਸਨ। ਜੇਕਰ ਉਹ ਪਹਿਲੇ ਦਿਨ ਹੀ ਮੈਨੂੰ ਦੱਸ ਦਿੰਦੇ ਕਿ ਜੇਠ ਤੇਰੀ ਜ਼ਿੰਮੇਵਾਰੀ ਨਹੀਂ ਹੈ, ਤਾਂ ਇਹ ਮੁਸੀਬਤ ਹੀ ਨਾ ਆਉਂਦੀ ਅਤੇ ਨਾ ਹੀ ਮੇਰੇ ਸੱਸ ਸਹੁਰਾ ਮੈਨੂੰ ਮਜਬੂਰ ਕਰਦੇ ਕਿ ਮੈਂ ਆਪਣੇ ਜੇਠ ਨੂੰ ਰੋਜ਼ਾ ਰਖਵਾਵਾਂ। ਮੈਂ ਆਪਣੇ ਮਾਪੇ ਦੇ ਘਰ ਚਲੀ ਗਈ। ਘਰ ਪਹੁੰਚਦੇ ਹੀ ਮੈਂ ਰਾਜੇਸ਼ ਨੂੰ ਫੋਨ ਕਰਕੇ ਸਭ ਕੁਝ ਦੱਸਿਆ ਤਾਂ ਉਹ ਬੋਲਿਆ ਕਿ ਮੇਰੇ ਮਾਪੇ ਨੇ ਮੈਨੂੰ ਸਭ ਕੁਝ ਦੱਸ ਦਿੱਤਾ ਹੈ, ਤੂੰ ਝੂਠ ਬੋਲਦੀ ਹੈ।
ਝੂਠੀ ਤੇ ਮੱਕਾਰ ਔਰਤ ਹੈ। ਮੇਰਾ ਭਰਾ ਤਾਂ ਉਸ ਰਾਤ ਘਰ ਵਿੱਚ ਹੀ ਨਹੀਂ ਸੀ। ਤੂੰ ਕਿਉਂ ਮੇਰੇ ਭਰਾ ਤੇ ਇਲਜ਼ਾਮ ਲਗਾ ਰਹੀ ਹੈ? ਜੋ ਵੀ ਸੱਚ ਹੈ, ਉਹ ਤੂੰ ਦੱਸ ਕਿਉਂ ਨਹੀਂ ਦਿੰਦੀ? ਉਸ ਰਾਤ ਤੇਰੇ ਕੋਲ ਕੌਣ ਆਇਆ ਸੀ? ਰਾਜੇਸ਼ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਮੈਂ ਦੁਖੀ ਹੋ ਗਈ ਸੀ। ਮੈਂ ਉਸੇ ਸਮੇਂ ਫੋਨ ਕੱਟ ਦਿੱਤਾ। ਮੈਂ ਬਹੁਤ ਜ਼ਿਆਦਾ ਰੋਣ ਲੱਗੀ। ਘੱਟ ਉਮਰ ਵਿੱਚ ਮੇਰਾ ਵਿਆਹ ਹੋਇਆ ਸੀ ਅਤੇ ਫਿਰ ਵੀ ਮੈਂ ਆਪਣੇ ਸਹੁਰੇ ਘਰ ਦੀ ਹਰੇਕ ਜ਼ਿੰਮੇਵਾਰੀ ਨਿਭਾਈ ਸੀ। ਮੈਂ ਹਰ ਇੱਕ ਕੋਸ਼ਿਸ਼ ਕੀਤੀ ਸੀ ਕਿ ਮੇਰਾ ਘਰ ਬਸਿਆ ਰਹੇ, ਪਰ ਮੈਨੂੰ ਸਿਲਾ ਕੀ ਮਿਲਿਆ? ਮੈਂ ਆਪਣੀ ਇੱਜ਼ਤ ਹੀ ਗਵਾ ਚੁੱਕੀ ਸੀ। ਮੇਰਾ ਜੇਠ ਬਹੁਤ ਹੀ ਚਾਲਬਾਜ਼ੀ ਦੇ ਨਾਲ ਆਪਣਾ ਕੰਮ ਕਰ ਗਿਆ ਸੀ। ਆਪਣੇ ਮਾਂ-ਬਾਪ ਨੂੰ ਦੂਜੇ ਸ਼ਹਿਰ ਜਾਣ ਦਾ ਬੋਲ ਕੇ ਉਹਨਾਂ ਨੂੰ ਨੀਂਦ ਦੀ ਦਵਾਈ ਦੇ ਕੇ ਸਵਾ ਚੁੱਕਿਆ ਸੀ। ਉਸ ਉੱਪਰ ਕਿਸੇ ਨੂੰ ਸ਼ੱਕ ਨਹੀਂ ਹੋਇਆ ਸੀ। ਮੇਰਾ ਰੋਣਾ ਚੀਕਣਾ ਕਿਸੇ ਨੂੰ ਵੀ ਨਹੀਂ ਦਿਖਿਆ ਸੀ ਅਤੇ ਨਾ ਹੀ ਮੈਂ ਕਿਸੇ ਨੂੰ ਵਿਸ਼ਵਾਸ ਦਿਲਾ ਸਕੀ ਸੀ। ਮੈਂ ਹੁਣ ਉਸ ਘਰ ਵਿੱਚ ਦੁਬਾਰਾ ਨਹੀਂ ਜਾਣਾ ਚਾਹੁੰਦੀ ਸੀ। ਮੈਂ ਆਪਣੇ ਮਾਂ-ਬਾਪ ਨੂੰ ਸਾਫ਼ ਕਹਿ ਦਿੱਤਾ ਕਿ ਮੈਨੂੰ ਰਾਜੇਸ਼ ਤੋਂ ਤਲਾਕ ਦਿਲਾ ਦਿੱਤਾ ਜਾਵੇ। ਮੇਰੇ ਮਾਂ-ਬਾਪ ਵੀ ਪਰੇਸ਼ਾਨ ਹੋ ਗਏ ਸਨ। ਨਾ ਮੈਨੂੰ ਉਹ ਦੁਬਾਰਾ ਉਸ ਘਰ ਵਿੱਚ ਭੇਜ ਸਕਦੇ ਸੀ ਤੇ ਨਾ ਹੀ ਤਲਾਕ ਦਿਵਾਉਣਾ ਚਾਹੁੰਦੇ ਸਨ। ਮੈਂ ਹੁਣ ਬਿਮਾਰ ਰਹਿਣ ਲੱਗੀ ਸੀ। ਵਾਪਸ ਜਾਣ ਦੀ ਗੱਲ ਤੇ ਹੀ ਚੀਕਣ ਲੱਗਦੀ, ਰੋਣ ਲੱਗਦੀ ਸੀ। ਮੇਰੀ ਇਸ ਤਰ੍ਹਾਂ ਦੀ ਹਾਲਤ ਨੂੰ 1 ਮਹੀਨਾ ਹੋ ਗਿਆ ਸੀ। ਸਹੁਰੇ ਘਰ ਵਾਲਿਆਂ ਨੇ ਦੁਬਾਰਾ ਮੁੜ ਕੇ ਮੇਰੀ ਖਬਰ ਤੱਕ ਨਹੀਂ ਲਈ ਸੀ, ਬਲਕਿ ਮੈਨੂੰ ਗੁਆਂਢੀਆਂ ਤੋਂ ਪਤਾ ਲੱਗਿਆ ਸੀ ਕਿ ਮੇਰੇ ਜੇਠ ਦਾ ਬਹੁਤ ਹੀ ਸਾਦਗੀ ਦੇ ਨਾਲ ਵਿਆਹ ਹੋ ਗਿਆ ਸੀ। ਮੇਰਾ ਦਿਲ ਦੁੱਖ ਨਾਲ ਭਰ ਗਿਆ ਸੀ। ਮੇਰੇ ਉੱਤੇ ਜ਼ੁਲਮ ਕਰਨ ਵਾਲਾ ਇਨਸਾਨ ਆਪਣੀ ਜ਼ਿੰਦਗੀ ਵਿੱਚ ਖੁਸ਼ ਸੀ। ਮੈਂ ਲੋਕਾਂ ਦੇ ਸਵਾਲਾਂ ਕਾਰਨ ਇੱਕ ਦਿਮਾਗੀ ਮਰੀਜ਼ ਬਣਦੀ ਜਾ ਰਹੀ ਸੀ। ਪਰ ਇੱਕ ਦਿਨ ਰਾਜੇਸ਼ ਅਚਾਨਕ ਹੀ ਮੇਰੇ ਘਰ ਆ ਗਿਆ। ਮੈਂ ਉਸ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦੀ ਸੀ, ਕਿਉਂਕਿ ਉਸਨੇ ਮੇਰਾ ਕੋਈ ਵਿਸ਼ਵਾਸ ਨਹੀਂ ਕੀਤਾ ਸੀ ਅਤੇ ਉਲਟਾ ਮੇਰੇ ਤੇ ਹੀ ਇਲਜ਼ਾਮ ਲਗਾ ਦਿੱਤਾ ਸੀ। ਪਰ ਮੇਰੇ ਮਾਂ-ਬਾਪ ਨੇ ਮੈਨੂੰ ਸਮਝਾਇਆ ਕਿ ਇੱਕ ਵਾਰ ਰਾਜੇਸ਼ ਨਾਲ ਗੱਲ ਕਰ ਲੈ, ਚੰਗਾ ਹੋਏਗਾ, ਕੀ ਪਤਾ ਤੁਹਾਡਾ ਘਰ ਵਸ ਜਾਵੇ। ਅਸੀਂ ਗਰੀਬ ਲੋਕ ਸੀ, ਪਰ ਜੇਕਰ ਮੇਰਾ ਤਲਾਕ ਹੋ ਜਾਂਦਾ ਤਾਂ ਮੈਂ ਸਾਰੀ ਉਮਰ ਮਾਂ-ਬਾਪ ਦੇ ਘਰ ਬੈਠੀ ਰਹਿ ਜਾਂਦੀ। ਮੈਂ ਮਜਬੂਰੀ ਵਿੱਚ ਰਾਜੇਸ਼ ਨੂੰ ਮਿਲਣ ਲਈ ਤਿਆਰ ਹੋ ਗਈ, ਨਹੀਂ ਤਾਂ ਮੇਰੇ ਮਨ ਵਿੱਚ ਉਸ ਲਈ ਸਿਰਫ ਤੇ ਸਿਰਫ ਗੁੱਸਾ ਸੀ। ਪਰ ਜਿਵੇਂ ਮੈਂ ਰਾਜੇਸ਼ ਨੂੰ ਮਿਲੀ ਅਤੇ ਉਸ ਦੀ ਗੱਲ ਸੁਣੀ ਤਾਂ ਮੇਰਾ ਸਾਰਾ ਗੁੱਸਾ ਝੱਗ ਦੀ ਤਰ੍ਹਾਂ ਬੈਠ ਗਿਆ ਸੀ। ਰਾਜੇਸ਼ ਨੇ ਮੈਨੂੰ ਦੱਸਿਆ ਕਿ ਪਹਿਲਾਂ ਤਾਂ ਮੈਂ ਵੀ ਮੰਮੀ ਪਾਪਾ ਦੀਆਂ ਗੱਲਾਂ ਵਿੱਚ ਆ ਗਿਆ ਸੀ ਅਤੇ ਤੇਰੇ ਤੇ ਹੀ ਇਲਜ਼ਾਮ ਲਗਾ ਦਿੱਤਾ, ਪਰ ਫਿਰ ਮੈਨੂੰ ਤੇਰੀਆਂ ਗੱਲਾਂ ਯਾਦ ਆਉਂਦੀਆਂ ਸਨ। ਤੂੰ ਮੈਨੂੰ ਇਸ਼ਾਰਿਆਂ ਇਸ਼ਾਰਿਆਂ ਵਿੱਚ ਵਿੱਕੀ ਭਰਾ ਬਾਰੇ ਦੱਸਦੀ ਰਹਿੰਦੀ ਸੀ, ਉਹ ਮੈਨੂੰ ਤੰਗ ਕਰਦੇ ਹਨ। ਹੁਣ ਮੈਨੂੰ ਵੀ ਕੁਝ ਕੁਝ ਵਿੱਕੀ ਭਰਾ ਤੇ ਸ਼ੱਕ ਹੋਣ ਲੱਗਿਆ ਸੀ। ਅਤੇ ਫਿਰ ਇੱਕ ਦਿਨ ਮੇਰੇ ਦੋਸਤ ਨੇ ਮੈਨੂੰ ਫੋਨ ਕਰਕੇ ਜੋ ਗੱਲ ਦੱਸੀ, ਉਹ ਤੇਰੇ ਹੱਕ ਵਿੱਚ ਗਵਾਹੀ ਸਾਬਿਤ ਹੋਈ ਸੀ। ਮੇਰੇ ਦੋਸਤ ਨੇ ਦੱਸਿਆ ਕਿ ਜਦੋਂ ਉਸ ਰਾਤ ਵਿੱਕੀ ਭਰਾ ਤੇਰੇ ਕਮਰੇ ਵਿੱਚੋਂ ਤੈਨੂੰ ਬਰਬਾਦ ਕਰਕੇ ਨਿਕਲਿਆ ਸੀ ਤਾਂ ਉਸ ਦਾ ਸਾਡੇ ਘਰ ਸਾਹਮਣੇ ਵਾਲੇ ਰੋਡ ਤੇ ਐਕਸੀਡੈਂਟ ਹੋ ਗਿਆ ਸੀ, ਤਾਂ ਮੇਰੇ ਦੋਸਤ ਨੇ ਹੀ ਉਸ ਦੀ ਮਲਮ ਪੱਟੀ ਕਰਵਾਈ ਸੀ। ਮਲਮ ਪੱਟੀ ਕਰਵਾਉਣ ਤੋਂ ਬਾਅਦ ਉਹ ਦੂਜੇ ਸ਼ਹਿਰ ਚਲਾ ਗਿਆ ਸੀ। ਮੇਰੇ ਦੋਸਤ ਨੇ ਆਪਣੀਆਂ ਅੱਖਾਂ ਨਾਲ ਇਹ ਸਭ ਕੁਝ ਦੇਖਿਆ ਸੀ ਅਤੇ ਉਸਨੇ ਹੀ ਮੈਨੂੰ ਇਹ ਗੱਲ ਦੱਸੀ ਸੀ। ਤਾਂ ਮੈਨੂੰ ਪਤਾ ਲੱਗਿਆ ਕਿ ਅਸਲ ਵਿੱਚ ਉਸ ਦਿਨ ਵਿੱਕੀ ਭਰਾ ਘਰ ਵਿੱਚ ਹੀ ਸੀ।
ਅਤੇ ਸਵੇਰ ਦੇ ਸਮੇਂ ਹੀ ਉਹ ਘਰ ਤੋਂ ਗਿਆ ਸੀ। ਰਾਜੇਸ਼ ਆਪਣੇ ਘਰ ਵਾਲਿਆਂ ਨੂੰ ਕੁਝ ਵੀ ਦੱਸੇ ਬਿਨਾਂ ਸਿੱਧਾ ਮੇਰੇ ਘਰ ਆਇਆ ਸੀ ਅਤੇ ਮੈਨੂੰ ਮਿਲ ਕੇ ਮੇਰੇ ਤੋਂ ਮਾਫੀ ਮੰਗਣ ਲੱਗਿਆ ਸੀ। ਉਹ ਸ਼ਰਮਿੰਦਾ ਸੀ ਕਿਉਂਕਿ ਮੈਂ ਉਸ ਦੀ ਲਾਪਰਵਾਹੀ ਦੇ ਕਾਰਨ ਹੀ ਇੰਨੇ ਵੱਡੇ ਹਾਦਸੇ ਦਾ ਸ਼ਿਕਾਰ ਹੋਈ ਸੀ। ਮੈਂ ਕਹਿ ਦਿੱਤਾ ਸੀ ਕਿ ਭਲੇ ਹੀ ਸੱਚ ਸਾਬਿਤ ਹੋ ਚੁੱਕਿਆ ਹੈ, ਪਰ ਮੈਂ ਉਸ ਘਰ ਵਿੱਚ ਜਾਣ ਲਈ ਤਿਆਰ ਨਹੀਂ ਹਾਂ। ਰਾਜੇਸ਼ ਨੇ ਵੀ ਮੈਨੂੰ ਇਸ ਘਰ ਵਿੱਚ ਦੁਬਾਰਾ ਲੈ ਕੇ ਜਾਣ ਦੀ ਜਿੱਦ ਨਹੀਂ ਕੀਤੀ ਸੀ, ਬਲਕਿ ਮੇਰੇ ਪੇਪਰ ਬਣਵਾ ਕੇ ਮੈਨੂੰ ਆਪਣੇ ਨਾਲ ਕੈਨੇਡਾ ਲੈ ਗਿਆ। ਮੈਂ ਕੁਝ ਸਮੇਂ ਤੋਂ ਬਾਅਦ ਸੰਭਲਣ ਲੱਗੀ ਸੀ। ਰਾਜੇਸ਼ ਨੇ ਮੇਰਾ ਬਹੁਤ ਧਿਆਨ ਰੱਖਿਆ ਤੇ ਦੁਬਾਰਾ ਕਦੇ ਵੀ ਮੈਨੂੰ ਉਦਾਸ ਨਹੀਂ ਹੋਣ ਦਿੱਤਾ। ਮੇਰੇ ਜੇਠ ਨੂੰ ਰੱਬ ਨੇ ਸਜ਼ਾ ਦਿੱਤੀ ਸੀ। ਇੱਕ ਦਿਨ ਰਾਜੇਸ਼ ਨੂੰ ਹਿੰਦੁਸਤਾਨ ਤੋਂ ਫੋਨ ਆਇਆ ਕਿ ਉਸਦੇ ਮਾਪੇ ਨੇ ਰੋਂਦੇ ਹੋਏ ਦੱਸਿਆ ਕਿ ਵਿੱਕੀ ਨੇ ਆਪਣੇ ਘਰ ਦਾ ਹਿੱਸਾ ਅਲੱਗ ਕਰਵਾਇਆ ਸੀ ਤੇ ਸਾਡੇ ਤੋਂ ਅਲੱਗ ਹੋ ਕੇ ਰਹਿਣ ਲੱਗਿਆ ਸੀ। ਇੱਕ ਦਿਨ ਉਹ ਲੋਕ ਜਦੋਂ ਉਸ ਨੂੰ ਉਸਦੇ ਘਰ ਮਿਲਣ ਦੇ ਲਈ ਗਈ ਤਾਂ ਘਰ ਖਾਲੀ ਸੀ ਅਤੇ ਨੂੰਹ ਗਾਇਬ ਸੀ। ਕਮਰੇ ਵਿੱਚ ਗਏ ਤਾਂ ਉਹ ਚੀਕ ਪਏ ਸਨ ਕਿਉਂਕਿ ਵਿੱਕੀ ਦੀ ਲਾਸ਼ ਕਮਰੇ ਵਿੱਚ ਪਈ ਸੀ। ਇਹ ਸਭ ਕੁਝ ਕੀਤਾ ਕਰਾਇਆ ਮੇਰੀ ਨਵੀਂ ਜਠਾਣੀ ਦਾ ਸੀ। ਉਹ ਪੈਸੇ ਲੈ ਕੇ ਭੱਜ ਗਈ ਸੀ ਅਤੇ ਵਿੱਕੀ ਨੂੰ ਇਸ ਹਾਦਸੇ ਵਿੱਚ ਆਪਣੀ ਜਾਨ ਗਵਾਉਣੀ ਪਈ ਸੀ। ਇਹ ਸਭ ਕੁਝ ਸੁਣ ਕੇ ਮੈਂ ਰੱਬ ਦੇ ਇਨਸਾਫ ਤੇ ਰੋ ਪਈ ਸੀ। ਮੇਰੀ ਸੱਸ ਤੇ ਸਹੁਰਾ ਉਦਾਸ ਸਨ ਤੇ ਮੇਰੇ ਤੋਂ ਮਾਫੀ ਮੰਗ ਰਹੇ ਸਨ। ਹਾਲਾਂਕਿ ਮੇਰੇ ਉੱਤੇ ਜ਼ੁਲਮ ਕਰਨ ਵਾਲੇ ਨੂੰ ਉਸਦੇ ਕੀਤੇ ਦੀ ਸਜ਼ਾ ਮਿਲ ਗਈ ਸੀ ਅਤੇ ਮੈਨੂੰ ਕਿਸੇ ਹੋਰ ਨਾਲ ਕੋਈ ਗੁੱਸਾ ਗਿਲਾ ਨਹੀਂ ਸੀ। ਤਾਂ ਦੋਸਤੋ, ਹੁਣ ਤੁਸੀਂ ਹੀ ਦੱਸੋ ਕਿ ਕੀ ਮੈਨੂੰ ਆਪਣੇ ਸੱਸ ਸਹੁਰੇ ਨੂੰ ਮਾਫ ਕਰ ਦੇਣਾ ਚਾਹੀਦਾ ਹੈ ਜਾਂ ਨਹੀਂ? ਆਪਣੇ ਕੀਮਤੀ ਵਿਚਾਰ ਕਮੈਂਟ ਜ਼ਰੂਰ ਕਰਨਾ।